ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹੋਰ ਕੀ?
ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ ਇਸ ਘਰੇ, ਇਸ ਫਾਰਮ ਤੇ। ਅੱਠ ਕੁ ਨਾਗ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ। ਰਲਾ ਮਿਲਾ ਕੇ ਦੋਸਤੋ ਹਰੇਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਜਿਹੜੀ ਅੱਜ ਤੁਹਾਨੂੰ ਨਜ਼ਰ ਆਊਗੀ। ਤੋਕੜ, ਤੋਕੜ ਗੱਭਣ ਤੇ ਸੱਜਰ ਸੋਏ ਸੋਏ ਪਸ਼ੂ ਵੀ ਹੈਗੇ ਆ, ਠੀਕ ਆ ਜੀ। ਵਿੱਚ ਜ਼ਿਆਦਾਤਰ ਤੋਕੜ ਗੱਭਣ ਨਾਗ ਆ। ਇੱਕ ਅੱਧੀ ਮੱਝ ਤੁਹਾਨੂੰ ਆਪਾਂ ਦਿਖਾ ਦਿਆਂਗੇ ਤੋਕੜ ਗੱਭਣ ਚੈੱਕ ਪਾਸ ਬਗੈਰ ਬੱਚੇ ਤੋਂ ਇੱਕ ਮੱਝ ਆ ਤੇ ਇੱਕ ਉੱਚੇ ਬੱਚੇ ਦੇ ਵਿੱਚ ਇੱਕ ਵਹਿੜ ਜਿਹੜੀ ਸੱਜਰ ਸੂਈ ਆ, ਠੀਕ ਆ ਜੀ। ਤੇ ਤਿੰਨ ਤੋਂ ਚਾਰ ਵਹਿੜਾਂ ਜਿਹੜੀਆਂ ਗੱਭਣ ਤੋਕੜ ਆਪਾਂ ਤੁਹਾਨੂੰ ਦਿਖਾ ਦਿਆਂਗੇ। ਪਸ਼ੂ ਜਾਇਜ਼ ਭਾਅ ਤੇ ਬਿਲਕੁਲ ਵਾਜਬ ਹੁੰਦੇ ਆ। ਸੋ ਕੱਲੇ ਕੱਲੇ ਪਸ਼ੂ ਨੂੰ ਖੋਲ ਕੇ ਤਸੱਲੀ ਦੇ ਨਾਲ ਤੋਰ ਕੇ ਦਿਖਾਵਾਂਗੇ। ਕੋਈ ਵੀ ਆਪਣਾ ਸੱਜਣ ਆ ਰਿਹਾ, ਠੀਕ ਆ ਜੀ, ਇੱਕ ਟਾਈਮ ਦੋ ਟਾਈਮ ਚੋ ਕੇ ਇੱਥੇ ਤੁਸੀਂ ਆਣ ਕੇ ਤਸੱਲੀ ਕਰ ਲਿਓ। ਵੀਡੀਓ ਕਾਲ ਤੇ ਤੁਸੀਂ ਕਰਾਉਣੀ ਚਾਹੁੰਦੇ ਹੋ, ਵੀਡੀਓ ਕਾਲ ਤੇ ਤਸੱਲੀ ਕਰਾ ਲਿਓ, ਦੂਰ ਲਾ ਕੇ ਕੋਈ ਭਰਾ ਨਹੀਂ ਵਿਜ਼ਿਟ ਕਰ ਸਕਦਾ। ਤਰੀਕ ਅੱਜ ਤੇਈ ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਡੇਢ ਕੁ ਵਜੇ ਦਾ ਸਮਾਂ ਹੈ। ਸੋ ਅੱਠ ਸੱਤ ਅੱਠ ਦਸ ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ, ਇਸ ਕਿੱਲੇ ਤੇ ਵਿਕਰੀ ਵਾਲਾ ਜਿਹੜਾ ਦੋਸਤੋ ਮਾਲ ਆਉਂਦਾ ਜ਼ਿਆਦਾਤਰ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ?
ਚੜ੍ਹਦੀ ਕਲਾ, ਤੁਸੀਂ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਸਤਨਾਮ ਬਾਈ।
ਹੋਰ ਸੁਣਾਓ।
ਅੱਛਾ ਵੀਰ ਸਤਨਾਮ, ਅੱਜ ਨਗ ਵੈਸੇ ਆਪਣੇ ਕੋਲ ਅੱਠ ਨੌ ਕੁ ਹੈਗੇ ਪਸ਼ੂ ਟੋਟਲ।
ਹਾਂਜੀ ਹੈ ਜੀ।
ਮੱਝ ਇੱਕ ਜਿਹੜੀ ਸੱਜਰ ਸੂਈ ਆ, ਉਹ ਸੇਲ ਕਰਤੀ ਹੈ।
ਹਾਂਜੀ, ਇੱਕ ਮੈਂ ਸੇਲ ਹੋ ਗਈ, ਤਿੰਨ ਮਹੀਆਂ ਹੁਣ ਤਿਆਰ ਮਤਲਬ ਹਾਜ਼ਰ ਆਪਣੇ ਕੋਲ।
ਠੀਕ ਆ ਜੀ।
ਦੋ ਮਹੀਆਂ ਤੋਕੜਾਂ ਗੱਭਣਾਂ ਦੇ, ਇੱਕ ਉੱਚੇ ਬੱਚੇ ਦੀ ਝੋਟੀ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਆ। ਤੇ ਮਤਲਬ ਤੋਕੜ ਗੱਭਣ ਤਿੰਨ ਤੋਂ ਚਾਰ ਨਗ ਜਿਹੜੇ ਚੈੱਕ ਪਾਸ ਹੀ ਆ ਵਹਿੜਾਂ ਦੇ ਵਿੱਚ।
ਹਾਂਜੀ, ਵਹਿਣਾ ਚਾਰ ਚੈੱਕ ਪਾਸ ਆ ਜੀ, ਇੱਕ ਮੱਝ ਵੀ ਮਤਲਬ ਚੈੱਕ ਪਾਸ, ਇੱਕ ਡੇਢ ਮਹੀਨੇ ਦੀ ਆ।
ਠੀਕ ਆ।
ਹਾਂਜੀ, ਇੱਕ ਵਹਿੜ ਤਾਜੀ ਸੂਈ।
ਠੀਕ ਆ, ਠੀਕ ਠੀਕ ਆ। ਲਓ ਵੀ ਪ੍ਰਭੂ, ਸ਼ੁਰੂਆਤ ਆਪਾਂ ਕਰ ਲਵਾਂਗੇ। ਪਹਿਲਾਂ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ, ਉਸ ਤੋਂ ਬਾਅਦ ਮੱਝਾਂ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਸ਼ੁਰੂਆਤ ਆਪਾਂ ਕਰਦੇ ਹਾਂ ਵੀਰ ਸਤਨਾਮ ਇੱਧਰ ਵਹਿੜਾਂ ਤੋਂ।
ਹਾਂਜੀ, ਇਹ ਤੋਂ ਕਰ ਲਓ ਜੀ।
ਆਹ ਵੱਛੀ ਕਿਵੇਂ ਆਪਣੇ ਕੋਲ ਚਿੱਟੇ ਰੰਗ ਵਿੱਚ ਜਿਹੜੀ ਡੱਬੀ ਵਹਿੜ ਆ ਦੋਸਤੋ, ਦੂਜਾ ਸੂਆ ਵਹਿੜ ਤੁਹਾਨੂੰ ਦਿਖਾਉਣੇ ਆਪਾਂ ਪਹਿਲੇ ਨੰਬਰ ਤੇ।
ਇਹ ਵੀਰ ਜੀ ਦੂਜਾ ਸੂਆ ਜੀ। ਹਾਂਜੀ, ਅੱਠ ਕਿਲੋ ਦੁੱਧ ਵੀਰ ਜੀ ਤੇ ਪੰਜਾਂ ਮਹੀਨੇ ਦੀ ਚੈੱਕ ਪਾਸ, ਵੀਡੀਓ ਵਗੈਰਾ ਆਪਣੇ ਕੋਲ ਸਾਰਾ ਕੁਝ ਬਣਿਆ ਪਿਆ ਜੀ।
ਇਹ ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਚੈੱਕ, ਹਾਂਜੀ, ਇੱਥੇ ਆਪਾਂ ਘਰੇ ਲੈ ਕਰਵਾਈ ਹੈ ਜੀ।
ਤੇ ਦੁੱਧ ਕਿੰਨਾ ਜੀ?
ਅੱਠ ਕਿਲੋ।
ਅੱਠ ਕਿਲੋ।
ਹਾਂਜੀ,
ਲਓ ਵੀ ਅੱਠ ਕਿਲੋ ਦੁੱਧ ਵੀ ਹੁਣ ਮੌਕੇ ਤੇ ਹਾਜ਼ਰ ਆ, ਠੀਕ ਆ ਜੀ। ਸੋ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਮਾਲ ਚੈੱਕ ਪਾਸ ਉਸੇ ਦੀ ਗਾਰੰਟੀ ਤਸੱਲੀ ਦਿੱਤੀ ਜਾਊਗੀ। ਜਿਹੜਾ ਪਸ਼ੂ ਦੋਸਤੋ ਇੱਥੋਂ ਚੈੱਕ ਹੋਇਆ, ਅੱਗੋਂ ਕੋਈ ਵੀ ਭਰਾ ਆਪਣਾ ਸਾਈ ਬਿਆਨਾ ਕਰਕੇ ਤੁਸੀਂ ਵੀ ਤਸੱਲੀ ਕਰਵਾ ਸਕਦੇ ਜੀ।
ਫੇਸ ਵਿਖਾ।
ਸੋ ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੁਸੀਂ ਇਹ ਵਹਿੜ ਦੇਖ ਰਹੇ ਜੇ ਸਾਹਮਣੇ, ਠੀਕ ਆ ਜੀ।
ਹਾਂ, ਪੂਰੀ ਵੱਡੀ ਵੱਛੀ ਜੀ।
ਸੋ ਕੱਦ ਵੱਡਾ ਇਹਦਾ, ਰੰਗ ਬਾਜ ਆ ਕਰਮਾਂ ਵਾਲੀ, ਠੀਕ ਆ ਜੀ। ਬਹੁਤ ਵਧੀਆ ਮੋਟੇ ਡੱਬ ਨੇ, ਵਾਈਟ ਦੇ ਵਿੱਚ ਬਲੈਕ ਡੱਬ। ਤੇ ਸਤਨਾਮ ਬਾਕੀ ਚੋਣ ਜਵਾਦ ਕਿਵੇਂ ਆ?
ਚੋਣ ਦੇ ਵਿੱਚ ਗੱਲਾਂ ਹੀ ਛੱਡ ਦੋ, ਬਹੁਤ ਜ਼ਿਆਦਾ ਸਾਫ ਸੁਥਰੀ। ਥਣ ਵੀ ਵੇਖੋ ਕਿੱਡਾ ਸੋਹਣਾ ਲੱਗਾ।
ਠੀਕ ਹੈ ਜੀ। ਆਹ ਦੇਖੋ ਜੀ।
ਬਾਕੀ ਠੰਡੀ ਧੀਰੀ ਜਿੱਦਾਂ ਮਰਜ਼ੀ ਚੋ, ਕੋਈ ਪਰਵਾਹ ਨਹੀਂ।
ਹਾਂ, ਦੁੱਧ ਕਿੰਨਾ ਦੱਸਿਆ ਸੀ?
ਅੱਠ ਕਿਲੋ ਵੀਰ ਜੀ ਇੱਥੇ ਚਵਾ ਦਾਂਗੇ ਆਪਾਂ।
ਅੱਠ ਕਿਲੋ।
ਹਾਂਜੀ ਹਾਂਜੀ।
ਲਓ ਵੀ ਅੱਠ ਕਿਲੋ ਧਾਰਾਂ ਵੀ ਹੁਣ ਮੌਕੇ ਤੇ ਮੌਜੂਦ ਆ। ਸੋ ਪੰਜ ਮੰਥ ਦੀ ਜਿਹੜੀ ਇਹ ਗੱਭਣ ਚੈੱਕ ਪਾਸ। ਤੇ ਥਣ ਇੱਧਰ ਤੁਹਾਨੂੰ ਆਪਾਂ ਦਿਖਾ ਦਿੰਦੇ ਇੱਕ ਵਾਰੀ। ਆ ਲਓ, ਸੋ ਲੰਬਾ ਥਣ ਆ, ਬਿਲਕੁਲ ਮੁੱਠੀ ਵਾਲਾ, ਠੀਕ ਆ।
ਚੁਆਈ ਬਹੁਤ ਸੋਹਣੀ ਲੱਗੀ ਹੈ ਜੀ, ਭੋਲੀ ਭੂ ਕਰਕੇ।
ਠੀਕ ਹੈ ਜੀ।
ਹਾਂਜੀ।
ਸਤਨਾਮ, ਕੀ ਕੀ ਡਿਮਾਂਡ ਇਹਦੀ?
ਡਿਮਾਂਡ ਵੀ ਜੀ ਵੱਛੀ ਜਿੱਡੀ ਵੱਡੀ ਵੱਡੀ ਉਸ ਹਿਸਾਬ ਨਾਲ ਭਾਵੇਂ ਪਚਵੰਜਾ ਹੀ ਕਰ ਲਈਏ ਜੀ।
ਹਾਂਜੀ
ਮੁੱਲ ਤੁਹਾਨੂੰ ਪਤਾ ਵੀ ਆਪਾਂ ਬਿਲਕੁਲ ਰੋਕਣਾ ਮਾਲ ਲਿਆ, ਰੋਕਣਾ ਮਾਲ ਦੇਣਾ ਵਾ।
ਹਾਂਜੀ
ਨਾ ਇਹਦਾ ਪਚਵੰਜਾ ਕਰਨਾ, ਨਾ ਪੰਜਾਹ, ਨਾ ਪੰਤਾਲੀ, ਇਹ ਸਾਢੇ ਬਿਆਲੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਆ ਸਾਢੇ ਬਿਆਲੀ ਦੀ, ਠੀਕ ਆ।
ਹਾਂ, ਬਿਆਲੀ ਪੰਜ ਸੌ ਦੀ ਪਹੁੰਚ ਜੂਗਾ, ਸੌ ਤੱਕ ਕਰਦਾ।
ਤੇ ਉਹ ਸੌ ਕਿਲੋਮੀਟਰ ਦੇ ਵਿੱਚ ਹੀ ਪਹੁੰਚ ਆ।
ਹਾਂਜੀ, ਕੋਈ ਗੱਲ ਨਹੀਂ।
ਠੀਕ ਆ। ਲਓ ਵੀ ਤੋਕੜ ਗੱਬਣ ਵਹਿੜ ਆ, ਬੜੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ,
ਪਿੰਡੇ ਪੁੰਡੇ ਦੀ ਵੀ, ਕੱਦ ਵੱਡਾ, ਲੰਬੀ ਲੰਬੀ ਵੀ ਬਹੁਤ ਆ।
ਹਾਂ, ਕੁਆਲਿਟੀ ਵਾਲੀ ਆ। ਚਲੋ ਭੈਣ ਭਰਾ ਕੇ ਮਤਲਬ ਸਾਂਭਣ ਵਾਲੇ ਨੂੰ ਬਹੁਤ ਜ਼ਿਆਦਾ ਚੰਗੀ ਵੱਛੀ ਰੁਪਈਆਂ ਦੀ ਆ।
ਆ
ਇਹ ਨੀ ਵੀ ਏਦਾਂ ਫੜ ਫੜ ਕੇ ਪਾ ਦੋ, ਮਤਲਬ ਉਹ ਨਹੀਂ ਕਿਸੇ ਭੈਣ ਭਰਾ ਦੇ ਪੱਲੇ ਵੀ ਕੁਛ ਪਵੇ, ਉਹ ਹਿਸਾਬ ਦੀ ਵੱਛੀ ਆ ਜੀ, ਹੈ ਕਿ ਨਹੀਂ?
ਪਵੇ, ਸਹੀ ਗੱਲ ਵੀ ਜਿੰਨੇ ਕੁ ਦੀ ਹੈਗੀ ਆ ਉਹਨਾਂ ਹੱਕ ਵੀ ਰੱਖਦੀ ਆ, ਵੱਧ ਹੀ ਹੱਕ ਰੱਖਦੀ, ਪਰ ਚਲੋ ਅੱਜ ਕੋਈ ਜਾਇਜ਼ ਮਿਲ ਲੈ ਜਾਊਗਾ। ਤੋਕੜ ਗੱਬਣ
ਬਹੁਤ ਜ਼ਿਆਦਾ ਚੰਗੀ ਵੱਛੀ ਆ ਜੀ। ਬਾਕੀ ਥਣ ਚੱਡੇ ਵੇਖੋ, ਫਿਕਸ ਚੱਡੇ ਦੀ ਆ, ਕੋਈ ਬਾਈ ਨਹੀਂ, ਕੋਈ ਥਣ ਨਹੀਂ ਵੱਧ ਘੱਟ, ਕੋਈ ਲੈਣਾ ਦੇਣਾ ਨਹੀਂ।
ਆ, ਠੀਕ ਆ।
ਹਾਂ
ਲਓ ਵੀ ਸੈਕਿੰਡ ਨੰਬਰ ਤੇ ਇੱਕ ਦੋਸਤੋ ਹੋਰ ਤੁਹਾਨੂੰ ਵਹਿੜ ਦਿਖਾ ਦਿੰਦੇ ਆ, ਤੇ ਇਹ ਜਿਹੜੀ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਆ ਵੀਰ,
ਹਾਂਜੀ ਹਾਂਜੀ। ਇਹ ਵੀਰ ਜੀ ਦੂਜਾ ਸੂਆ ਸੂਈ, ਤੀਜੇ ਵਾਸਤੇ ਗੱਭਣ ਜੇ, ਦੋ ਤੋਂ ਸਵਾ ਦੋ ਮਹੀਨੇ ਦੀ ਚੈੱਕ ਪਾਸ ਹੋਈ ਜੇ, ਕੱਲ ਆਪਾਂ ਕਰਵਾਈ ਆ, ਆਈ ਮੇਰੇ ਕੋਲ ਅੱਜ ਸਵੇਰੇ ਹੀ ਆ ਜੀ।
ਤੇ ਦੋ ਸਵਾ ਦੋ ਮਹੀਨਿਆਂ ਦੀ ਆ,
ਹਾਂ, ਚੈੱਕ ਪਾਸ ਮਗਰਲੇ ਘਰ ਦੀ ਹੋਈ, ਉੱਥੇ ਡਾਕਟਰ ਤੋਂ ਕਰਵਾਈ ਆ ਜੀ।
ਠੀਕ ਆ।
ਇਹਦੇ ਕੋਲ ਸੱਤ ਕਿਲੋ ਦੁੱਧ ਹੋਊਗਾ ਜੀ ਹੁਣ।
ਗਾਂ ਤੀਜੇ ਸੂਬੇ ਲਈ ਗੱਬਣ ਫਿਰ, ਤੇ ਸੱਤ ਕਿਲੋ ਧਾਰਾਂ ਵੀ ਇਸ ਮੌਕੇ ਤੇ।
ਇਹਨੇ ਰਾਤ ਤੀਜੇ ਸੂਏ ਸੂਣਾ ਜੀ। ਹਾਂਜੀ ਹਾਂਜੀ, ਦੁੱਧ ਸੱਤਾਂ ਤੋਂ ਬਾਹਰ ਹੋ, ਜਦੋਂ ਸੱਤ ਮੰਨੂ ਵਾਲੇ ਸੇਰ ਦੀ ਆਈ ਡਿੱਗੀ ਜਾਂਦੀ ਆ
ਲਓ ਵੀ ਇਹਦਾ ਵੀ ਕੱਦ ਜਿਹੜਾ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਹੀ ਕੱਦ ਆਪਾਂ ਇਹਦਾ ਕਾਊਂਟ ਕਰਦੇ ਆ।
ਮੂੰਹ।
ਲੰਬੀ ਲੰਬੀ ਬਹੁਤ ਆ, ਬੂਥੀ ਬਾਥੀ ਚੰਗੀ ਆ, ਛੋਟਾ ਕੰਨ, ਬੋਦੀ ਵਾਲੀ ਵਹਿੜ ਆ। ਸੋ ਲੰਬਾਈ ਬਹੁਤ, ਠੀਕ ਆ ਜੀ, ਲੰਬੀ ਲੰਬੀ ਬਹੁਤ, ਤੇ ਸੱਤ ਕਿਲੋ ਧਾਰਾਂ, ਸਵਾ ਦੋ ਮਹੀਨੇ ਦੀ ਜਿਹੜੀ ਇਹ ਗੱਬਣ ਚੈੱਕ ਪਾਸ, ਜਿੱਥੋਂ ਵੀ ਖਰੀਦੀ ਆ ਉਸੇ ਘਰ ਦੀ ਚੈੱਕ ਕਰਵਾਈ ਆ ਵੀ।
ਹਾਂਜੀ, ਮਗਰਲੇ ਘਰੋਂ ਉੱਥੇ ਬਕਾਇਦਾ ਕੋਲ ਹੋ ਕੇ ਆਪਾਂ ਚੈੱਕ ਕਰਵਾ ਕੇ ਠੰਡਾ ਟੀਕਾ ਲਵਾ ਕੇ ਫਿਰ ਲਈਏ ਜੀ।
ਠੀਕ ਆ, ਠੀਕ ਆ।
ਹਾਂਜੀ, ਚਵਾ ਦਾ ਨਹੀਂ ਵੀਰ ਜੀ, ਚਵਾ ਦਾ ਕੋਈ ਲਾਮਾ ਤੁਹਾਨੂੰ।
ਤੇ ਬਾਕੀ ਚਵਾਈ ਚੰਗੀ, ਠੀਕ ਆ ਜੀ।
ਹਾਂ, ਚਵਾ ਦੀਆਂ ਸਾਰੀਆਂ ਇੱਕ ਦੂਜੀ ਤੋਂ ਪਰੇ ਹੋਣਗੀਆਂ। ਚਲੋ ਧਾਰ ਜਾਂਦੇ ਮਾਰ ਮਾਰਨਾ।
ਆ ਲੈ ਲਓ ਵੀ, ਠੀਕ ਆ ਜੀ, ਕੋਈ ਵੰਗਾ ਨਿਆਣਾ ਪਾਉਣ ਦੀ ਲੋੜ ਨਹੀਂ ਗੀ, ਠੀਕ ਆ ਜੀ।
ਹਾਂ, ਨਾ ਨਾ, ਕੋਈ ਪਰਵਾਹ ਨਹੀਂ,
ਆਹ ਦੇਖੋ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ, ਕੋਈ ਲੜਾ ਨਹੀਂ, ਸਾਫ ਸੁਥਰੀਆਂ ਜੀ।
ਠੀਕ ਹੈ ਜੀ। ਸਤਨਾਮ, ਕੀ ਮੁੱਲ ਵੀਰੇ ਇਹਦਾ ਕੀ ਰਹੂਗਾ?
ਮੁੱਲ ਵੀ ਜੀ ਵੱਛੀ ਤੇ ਉਹਦੇ ਨਾਲੋਂ ਵੀ ਵੱਡੀ ਆ।
ਹਾਂ
ਚਲੋ ਆਪਾਂ ਜੇ ਰੋਕ ਸਹਾਰਾ ਮਾਰ ਲਿਆ, ਆਪਾਂ ਆਪਣੀ ਕਮਾਈ ਰੱਖ ਕੇ ਮਾਲ ਪਤਲੀ ਜੀ ਕਮਾਈ ਰੱਖ ਕੇ ਦੇਣਾ।
ਦੇਣਾ
ਵੱਛੀ ਭਾਵੇਂ ਵੀ ਪੰਜਾਹ ਹਜ਼ਾਰ ਦੀ ਵੇਚ ਲਈਏ, ਪਰ ਨਹੀਂ, ਨਾ ਇਹਦਾ ਕੋਈ ਚਾਲੀ ਨਾ ਕੋਈ ਪੰਤਾਲੀ, ਇਹ ਸੈਂਤੀ ਹਜ਼ਾਰ ਦੀ ਵੱਛੀ ਪਹੁੰਚ ਕਰ ਦਾਂਗੇ।
ਆ ਸੈਂਤੀ ਹਜ਼ਾਰ ਚ,
ਹਾਂ, ਰੋਕਣਾ ਵੱਛੀ ਲਈ ਰੋਕਣਾ ਦੇ ਦਾਂਗੇ। ਚਲੋ ਆਪਾਂ ਕੋਈ ਭੈਣ ਭਰਾ ਮਾਨਤਾ ਨਾਲ ਲਈ ਆ, ਪੂਰੀ ਵੱਡੀ ਵੱਛੀ ਹੈ ਜੀ।
ਸਹੀ ਹੈ। ਲਓ ਵੀ ਇਹ ਸੈਂਤੀ ਹਜ਼ਾਰ ਦੀ ਦੋਸਤੋ ਅੱਜ ਮਿਲ ਜੂਗੀ ਤੁਹਾਨੂੰ, ਸਵਾ ਦੋ ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਹਾਂ
ਬਾਕੀ ਸੱਤ ਕਿਲੋ ਦੁੱਧ ਵੀ ਹੈਗਾ ਗਰਮ ਵਾਲੀ ਥੱਲੇ, ਠੀਕ ਆ ਜੀ। ਤੇ ਬੜਾ ਭਾਅ ਪੜਤੇ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ, ਵੱਡੇ ਕੱਦ ਬੁੱਤ ਦੇ ਵਿੱਚ ਆ, ਕੱਦ ਵੱਡੇ ਹੋਣਗੇ ਵਹਿੜਾਂ ਦੇ, ਠੀਕ ਆ ਜੀ, ਜਿਹੜੀਆਂ ਵਹਿੜਾਂ ਵੱਡੀਆਂ ਕਹੀਆਂ ਜਾਣ
ਪੂਰੀਆਂ ਮਤਲਬ ਇਹਨੂੰ ਵੀ ਮਤਲਬ ਇੱਕ ਹੈਗਾ ਵੀ ਚਲੋ ਟੋਕਰਾ ਕੱਪੜਾ ਆਪਾਂ ਆਪਣੇ ਨਫੇ ਬਦਲੇ ਫਰਕ ਫੁਰਕ ਕੇ ਪਾ ਦਈਏ, ਚਲੋ ਛੋਟੀਆਂ ਮੋਟੀਆਂ ਵੇਖੀ ਜਾਊ।
ਆ।
ਚੈੱਕ ਪਾਸ ਹੋਈਆਂ ਵਾ, ਥਣ ਚੱਡੇ ਆ ਗਈਆਂ ਸਾਰੀਆਂ ਵੱਡੀਆਂ।
ਹੂੰ ਹੂੰ
ਜੇ ਕੋਈ ਭੈਣ ਭਰਾ ਗਾੜੀ ਚਲੋ ਦੁੱਧ ਦਾ ਦੁੱਧ ਆ, ਗਾੜੀ ਸਾਂਭਣ ਕੇ ਰਕਮ ਜੋੜ ਦਾਂਗੀਆਂ
ਤੇ ਸੱਜਣਾ ਦਾ ਦੁੱਧ ਅਠਾਰਾਂ ਵੀਹ ਵੀਹ ਕਿਲੋ ਤੋਂ ਪਲੱਸ ਵਾਲੀ ਹੈ।
ਸਾਰੇ ਵੀ ਤੇ ਪਲੱਸ ਆ ਗਈਆਂ ਜੀ।
ਹੂੰ ਠੀਕ ਆ ਵੀਰੇ।
ਹਾਂਜੀ ਹਾਂ
ਲੈ ਵੀ ਸਤਨਾਮ, ਅੱਗੇ ਆਪਣੇ ਕੋਲ ਇੱਕ ਤੀਸਰੇ ਨੰਬਰ ਤੇ ਇਧਰ ਆ ਵਹਿੜ ਆ ਜਾਂਦੀ ਆ,
ਹਾਂਜੀ ਹਾਂਜੀ। ਇਹ ਵੀਰ ਜੀ ਸਾਢੇ ਪੰਜਾਂ ਮਹੀਨੇ ਚੈੱਕ ਪਾਸ, ਕੋਈ ਪੰਜਾਂ ਦੀ ਭੈਣ ਭਰਾ ਮੰਨ ਲਏ, ਪਰ ਸਾਢੇ ਪੰਜਾਂ ਦੀ ਚੈੱਕ ਪਾਸ ਹੋਈ, ਵੀਡੀਓ ਬਣੀ ਇਹਦੀ ਬਕਾਇਦਾ ਠੰਡਾ ਟੀਕਾ।
ਸਾਢੇ ਪੰਜ ਮੰਥ ਤੇ।
ਹਾਂਜੀ
ਲਓ ਵੀ ਸਾਢੇ ਪੰਜ ਮੰਥ ਦੀ ਦੋਸਤੋ ਇਹ ਅੱਗੇ ਗੱਭਣ ਚੈੱਕ ਪਾਸ ਆ।
ਹਾਂ, ਠੰਡੀ ਇਹ ਵੀ ਬਹੁਤ ਆ, ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ।
ਕੱਦ ਇਹਦਾ ਵੀ ਫੁੱਲ ਵੱਡਾ,
ਇਹ ਦੇਖੋ,
ਆਹ ਵੇਖੋ ਜੀ, ਇਹ ਪੰਗੇ ਵੀ ਉਹਨਾਂ ਨਾਲ ਲੈ ਜਾਂਦੇ ਆ ਵੀ ਜਿਹੜੇ ਕਰਮਾਂ ਵਾਲੀਆਂ ਸਹਾਰ ਜਾਂਦੀਆਂ। ਹੁਣ ਵੇਖੋ, ਠੀਕ ਆ ਜੀ, ਇਹ ਪੁੱਠੇ ਸਿੱਧੇ ਪਾਸੇ ਜਿਵੇਂ ਮਰਜ਼ੀ ਚਵਾਈਆਂ ਕਰ ਲਓ।
ਆਹ ਜਿੱਡਾ ਮੋਟਾ ਥਣ ਤੇ ਓਡੀ ਮੋਟੀ ਧਾਰ।
ਬਿਲਕੁਲ ਜੀ ਬਿਲਕੁਲ, ਪਾੜੀ ਵਾਲਾ ਚੱਡਾ।
ਇਹਦੇ ਵੀਰ ਜੀ ਦਸ ਸਾਢੇ ਦਸ ਕਿਲੋ ਦੁੱਧ ਹੋਊਗਾ।
ਦਸ ਸਾਢੇ ਦਸ।
ਹਾਂਜੀ, ਪੰਜਾਂ ਦੀ ਮੰਨੋ, ਸਾਢੇ ਪੰਜਾਂ ਦੀ ਹੈ ਜੀ, ਪੰਜਾਂ ਦੀ ਮੰਨ ਕੇ ਕੋਈ ਭੈਣ ਭਰਾ ਲੈ ਲੇ।
ਤੇ ਕਿੰਨੇ ਮੰਥ ਦੀ ਗੱਭਣ ਤੁਸੀਂ? ਠੀਕ ਆ।
ਹਾਂਜੀ, ਮੂੰਹ ਮੂੰਹ
ਹਾਂ, ਲਓ ਵੀ ਪੰਜਾਂ ਸਾਢੇ ਪੰਜਾਂ ਮਹੀਨਿਆਂ ਦੀ ਮੰਨ ਕੇ, ਠੀਕ ਆ ਜੀ, ਪਰ ਇਹ ਪੰਜਾਂ ਮਹੀਨਿਆਂ ਦੀ ਮੰਨ ਲਵੇ ਕੋਈ, ਵੈਸੇ ਸਾਢੇ ਕੁ ਪੰਜਾਂ ਮਹੀਨਿਆਂ ਦੀ ਗੱਭਣ।
ਸਾਢੇ ਪੰਜਾਂ ਚੈੱਕ ਪਾਸ ਹੋਈ, ਆਪਣੀ ਫੁੱਲ ਗਰੰਟੀ ਹੋਈ ਨਹੀਂ ਵੀ ਇੱਕ ਉਦਾ ਹੱਥ ਵੀ ਮਤਲਬ ਵੀਡੀਓ ਬਣੀ, ਕੋਈ ਭੈਣ ਭਰਾ ਵੀਡੀਓ ਵਿਖਾ ਦਾਂਗੇ।
ਠੀਕ ਆ ਜੀ।
ਆਪਣੇ ਘਰੇ ਕਰਵਾਈਆਂ ਜੀ, ਉਦੋਂ ਨਾ ਉੱਥੇ ਡਾਕਟਰ ਨਹੀਂ ਮਿਲਿਆ, ਇੱਥੇ ਆਏ ਕਰਵਾਈਆਂ।
ਲਓ ਵੀ ਦੁੱਧ ਵੀ ਠੀਕ ਆ, ਤੇ ਕੱਦ ਵੱਡਾ ਇਸੇ ਵੈੜ ਦਾ ਵੀ, ਠੀਕ ਆ ਜੀ। ਜਿਹੜੇ ਪਸ਼ੂ ਵੱਡੇ ਤੁਹਾਨੂੰ ਦੱਸੀ ਜਾਂਦੇ ਆਪਾਂ ਆ ਵੀ ਉਹ ਮੇਰਾ ਵੀਰ ਬੇਧੜਕ ਹੋ ਕੇ ਸੌਦਾ ਕਰ ਲਿਓ, ਇੱਥੇ ਆਣ ਕੇ ਕੋਈ ਛੋਟਾ ਪਸ਼ੂ ਨਹੀਂ ਨਿਕਲੂਗਾ। ਕੱਦ ਵੱਡਾ, ਮੁੱਠੀ ਵਾਲਾ ਥਣ ਆ। ਬਾਕੀ ਚਵਾਈ ਚ ਵੀ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਹੀ ਦਿੱਤੀ ਹੈ।
ਨਿੱਕੇ ਨਿੱਕੇ ਫੇਸ ਵੇਖੋ।
ਤੇ ਬੂਥੀ ਬਾਤੀ ਬਹੁਤ ਸੋਹਣੀ ਹੈ, ਛੋਟੀ ਹੈ, ਨਾਲੇ ਕ੍ਰੋਸ ਬੈੜ ਆ, ਕ੍ਰੋਸ ਅੰਗ ਦੇ ਵਿੱਚ ਥਣ ਭਾਂਡਾ ਚੰਗਾ, ਠੀਕ ਹੈ ਜੀ।
ਹਾਂਜੀ,
ਥੋੜਾ ਡਰਦਾ ਡੁੱਕਰਦਾ ਪਸ਼ੂ, ਆ ਵੇਖੋ।
ਹਾਂ, ਨਹੀਂ ਠੰਡੀਆਂ ਬਹੁਤ, ਭਾਵੇਂ ਵੰਗਾ ਪਾ ਕੇ ਚੋ, ਭਾਵੇਂ ਏਦਾਂ ਚੋ।
ਠੀਕ ਆ।
ਹਾਂਜੀ,
ਸਤਨਾਮ, ਹੁਣ ਦਸ ਕਿਲੋ ਤੇ ਕੋਈ ਅੱਗੇ ਚਲੋ ਗੱਬਣ ਦੇ ਹਿਸਾਬ ਨਾਲ ਕਿੰਨਾ ਮੁੱਲ ਰਹੂਗਾ ਇਹਦਾ?
ਮੁੱਲ ਵੀ ਜੀ ਇਹਦਾ ਵੀ ਛੋਟਾ ਹੀ ਕਰਨਾ ਵਾ, ਨਾ ਕੋਈ ਇਹਦਾ ਪੰਤਾਲੀ ਕਰਨਾ ਨਾ ਪੰਜਾਹ ਕਰਨਾ, ਇਹ ਵੀ ਸਾਢੇ ਬਿਆਲੀ ਦੀ ਪਹੁੰਚ ਕਰ ਦਾਂਗੇ ਜੀ।
ਸਾਢੇ ਬਿਆਲੀ ਦੀ।
ਹਾਂ, ਦਸ ਕਿਲੋ ਸਾਢੇ ਦਸ ਹੋਊਗਾ, ਸਾਢੇ ਨੌ ਨਹੀਂ ਨਿਕਲਦਾ।
ਠੀਕ ਆ ਵੀਰੇ, ਠੀਕ ਆ।
ਹਾਂਜੀ
ਲਓ ਵੀ ਇਹ ਵੀ ਸਾਢੇ ਬਿਆਲੀ ਹਜ਼ਾਰ ਦੀ ਦੋਸਤੋ ਮਿਲੂਗੀ ਤੁਹਾਨੂੰ, ਠੀਕ ਆ ਜੀ। ਤੋਕੜ ਗੱਬਣ ਵੈੜ ਆ। ਬਾਕੀ ਜਦੋਂ ਕਰਮ ਵਾਲੀ ਦੀ ਤਿਆਰੀ ਹੋਈ ਤੇ ਚਾਰ ਪੈਸੇ ਦਿੰਦੀ ਆ। ਇਸ ਸਟੇਜ ਦੇ ਉੱਪਰ ਬਹੁਤੇ ਭਰਾ ਆਪਣੇ ਸੌਦਾ ਕਰਦੇ ਆ ਵੀ ਚਲੋ ਗਾਂਹ ਜਾ ਕੇ ਕਮਾਈ ਕਰ ਲਵਾਂਗੇ, ਠੀਕ ਆ। ਤੇ ਦੁੱਧ ਕਰਮ ਵਾਲੀ ਨੇ ਦਸ ਕਿਲੋ ਚਵਾਈ ਜਾਣਾ।
ਵੀਰ ਜੀ, ਜਦੋਂ ਜਾਲੀਆਂ ਨਹੀਂ ਅੱਸੀ ਅੱਸੀ ਪਚਾਸੀ ਪਚਾਸੀ ਹਜ਼ਾਰ ਦੀਆਂ ਮੱਛੀਆਂ ਹੱਥੋਂ ਸੁੱਟੀਆਂ ਹੈਗੀਆਂ ਵਾ।
ਹਾਂਜੀ,
ਚਲੋ ਆਪਾਂ ਵੱਲੋਂ ਰੋਕਣਾ ਲਈਆਂ, ਰੋਕਣਾ, ਚਲੋ ਆਪਾਂ ਜਲ ਪਾਣੀ ਮਿਲਦਾ ਜੀ, ਆਪਾਂ ਮੇਨ ਤੇ ਜਲ ਪਾਣੀ ਤੇ ਆਪਾਂ ਲੈਣਾ।
ਬਸ ਜੀ ਬਸ, ਬਸ ਜੀ ਬਸ।
ਹਾਂਜੀ
ਲਓ ਵੀ ਬਹੁਤ ਸੋਹਣੇ ਦੋਸਤੋ ਥਣ ਆ, ਮੋਟੇ ਥਣ ਆ, ਬਾਕੀ ਪਸੰਦ ਆਉਣਗੇ ਇੱਥੇ ਆਣ ਕੇ ਮੇਰਾ ਵੀਰ ਟਰਾਈ ਮਾਰ ਲਓ, ਤਸੱਲੀ ਕਰ ਲਓ। ਇੱਧਰ ਸਤਨਾਮ ਚੌਥੇ ਨੰਬਰ ਤੇ ਆ ਵੱਛੀ ਆਪਣੀ।
ਹਾਂਜੀ, ਇਹ ਵੀ ਜੀ ਕਿ ਤੀਜੇ ਸੂਏ ਵਾਸਤੇ ਗੱਭਣ ਜੇ, ਛੇ ਮਹੀਨੇ ਦੀ ਚੈੱਕ ਪਾਸ ਤੇ ਸੱਤ ਕਿਲੋ ਦੁੱਧ, ਇਹ ਵੀ ਬਰਫੀ ਹੈ ਜੀ।
ਅੱਛਾ ਜੀ, ਹਾਂ। ਲਓ ਵੀ ਸੱਤ ਕਿਲੋ ਦੁੱਧ ਛੇ ਮਹੀਨਿਆਂ ਦੀ ਲੈ ਗਈ ਖਿੱਚ ਕੇ ਟਾਈਮ ਇਹ ਤੇ।
ਛੇ ਦੀ ਚੈੱਕ ਪਾਸ ਹੋਈ ਹੈ ਜੀ। ਲੈ ਗਈ ਕਿ?
ਲਓ ਵੀ ਭਰਾਵੋ, ਸੰਨ ਵਿਚਾਲੇ ਸਾਰੇ ਦੋ ਮਹੀਨੇ ਪਏ ਹਜੇ।
ਹਾਂਜੀ,
ਆਹ ਵੇਖੋ ਜੀ, ਦੋ ਤਿੰਨ ਤਿੰਨ ਕੁ ਮਹੀਨੇ ਪਏ ਹਜੇ।
ਆ ਤਿੰਨ ਮਹੀਨੇ ਰਹਿ ਗਏ।
ਲਓ ਵੀ
ਤਿੰਨ ਕਾਹਦੇ ਦੁੱਧ ਨੇ ਦੇ ਨਾ ਕਰਮਾਂ ਨੇ, ਇਹ ਆਪ ਨਿੱਗਰ ਚੱਡੇ ਚੁੱਡੇ ਵੇਖੋ ਫਿਰ ਪੂਰੇ ਨਿੱਗਰ ਜੀ ਇਹਨਾਂ ਦੇ, ਕੋਈ ਇਹ ਨੀ ਵੀ ਟੁੱਟੇ ਜਿਹੇ ਚੱਡੇ ਆ।
ਹਾਂ ਬਿਲਕੁਲ ਜੀ।
ਹੂੰ
ਲਓ ਵੀ ਬਿਲਕੁਲ ਦੋਸਤੋ ਫਿਕਸ ਹਵਾਨੇ ਚੱਢਿਆ। ਦੁੱਧ ਕਿੰਨਾ? ਨੌ ਕਿਲੋ, ਸੱਤ ਕਿਲੋ।
ਨਾ ਜੀ, ਇਹਦੇ ਕੋਲ ਸੱਤ ਕਿਲੋ। ਹਾਂਜੀ,
ਲਓ ਜੀ ਸੱਤ ਕਿਲੋ ਦੁੱਧ ਤੇ ਛੇ ਮਹੀਨਿਆਂ ਦੀ ਇਹ ਗੱਭਣ।
ਹਾਂ, ਬਾਕੀ ਪੁੱਠੇ ਪੱਠੇ ਦੀ ਪੂਰੀ ਖਬਰਦਾਰ, ਬਰੀਡ ਵੀ ਪੂਰੀ ਫੁੱਲ ਜੀ।
ਤੇ ਬਾਕੀ ਤੁਸੀਂ ਆ ਕਰੋ ਚੈੱਕ ਇੱਕ ਵਾਰੀ, ਠੀਕ ਹੈ ਜੀ। ਕ੍ਰੋਸ ਬਰੀਡ ਦੇ ਵਿੱਚ ਆ, ਸੋਹਣੇ ਚੰਗੇ ਉੱਪਰੋਂ ਪਿੰਡੇ ਦੀ ਆ ਤੇ ਚੌੜਾ ਪਿੱਠ ਪੂੜਾ। ਬਾਕੀ ਮੇਰਾ ਵੀਰ ਕੋਈ ਸੇਵਾ ਵਾਲਾ ਲੈ ਗਿਆ, ਠੀਕ ਹੈ ਜੀ। ਮਾਲ ਇਸੇ ਤਰ੍ਹਾਂ ਹੀ ਗਿਣਤੀ ਚ ਆਉਂਦਾ, ਕੋਈ ਟਿਕਟ ਟਕਾ ਕੇ ਭਰਾ ਮੇਰਾ ਕੋਈ ਸੇਵਾ ਕਰ ਕੁਰ ਗਿਆ ਤੇ ਬੈਠ ਅੱਗੇ ਚੰਗੀ ਇਹ ਵੀ ਤਿਆਰ ਹੋ ਜਾਊਗੀ। ਤੋ ਛੇ ਮਹੀਨਿਆਂ ਦੀ ਗੱਭਣ ਤੁਹਾਨੂੰ ਇਹ ਆਪਾਂ ਵੈੜ ਦਿਖਾਉਣ ਲੱਗੇ ਆ, ਠੀਕ ਹੈ ਜੀ। ਆਹ ਦੇਖੋ,
ਜਵਾਬ ਸਵਾਦ ਦੀ ਇੱਕ ਨੰਬਰ ਦੀ ਹੋਊ।
ਹਾਂ ਲਓ ਵੀ ਸੱਤ ਕਿਲੋ ਦੁੱਧ ਤੇ ਛੇ ਮਹੀਨੇ ਦੀ ਗੱਭਣ, ਚੈੱਕ ਪਾਸ ਕਰੋ ਚੈੱਕ।
ਹਾਂਜੀ, ਚਾਹਾਂ ਚੱਕ ਪਾ। ਹਾਂ, ਬਾਕੀ ਵੇਖੋ ਲੇਵਾ।
ਆਹ ਵੇਖੋ,
ਹਾਂ ਪੁੱਤ, ਲੋ ਜੀ। ਬਾਕੀ ਸੀਲ ਠੰਡੀ, ਇਹ ਨੀ ਵੀ ਕੋਈ ਲੱਤ ਛੱਡ ਵਾਲਾ ਕੰਮ ਕੋਈ ਨਹੀਂ, ਜਿੱਦਾਂ ਮਰਜ਼ੀ ਬਹਿ ਜਾਓ, ਨਵਾਈ ਜਾਓ, ਕੋਈ ਪਰਵਾਹ ਨਹੀਂ।
ਠੀਕ ਹੈ ਜੀ।
ਠੀਕ ਆ। ਲਓ ਵੀ ਵੀਰ ਸਤਨਾਮ, ਅੱਗੇ ਆਪਣੇ ਕੋਲ ਮੱਝਾਂ ਦੇ ਵਿੱਚ ਆ ਆ ਗਈ, ਮੁੱਲ ਕੀ ਹੁੰਦਾ ਸੀਗਾ?
ਇਹਦਾ ਰੇਟ ਦੱਸ ਜੀ। ਮੁੱਲ ਇਹਦਾ ਪੱਧਰ ਹੀ ਆ ਜੀ, ਨਾ ਕੋਈ ਚਾਲੀ ਨਾ ਪੈਂਤੀ, ਚੌਂਤੀ ਹਜ਼ਾਰ ਦੀ ਪਹੁੰਚ।
ਹਾਂ ਹਾਂ, ਚੌਂਤੀ ਹਜ਼ਾਰ ਚ ਲੈਸ ਲੂਸ ਐ ਕਰਕੇ ਮੈਂ ਪੂਰਾ।
ਹਾਂਜੀ ਹਾਂਜੀ, ਪੂਰੀ ਵੱਡੀ ਵੱਛੀ ਪਚਵੰਜਾ ਆ, ਲੈਸ ਲੈਸ ਕਰਕੇ ਵੀਰ ਜੀ ਉਹ ਮੰਗੋ ਤੇ ਭਾਵੇਂ ਚਾਲੀ ਬਤਾਲੀ ਮੰਗ ਲਈਏ ਜਿੱਡੀ ਚੰਗੀ ਆ, ਪਰ ਐਵੇਂ ਕਾਹਤੋਂ ਆਪਾਂ ਨਹੀਂ ਨਜਾਇਜ਼ ਮੁੱਲ ਨਹੀਂ ਕਰਨਾ ਜੀ।
ਹਾਂ ਠੀਕ ਆ।
ਹਾਂ, ਚੌਂਤੀ ਹਜ਼ਾਰ ਦੀ ਪਹੁੰਚ ਹੋ ਜੂਗੀ, ਪੂਰੀ ਨਸਲ ਬਰੀਡ ਵਾਲੀ ਆ, ਪਚਵੰਜਾ ਹਜ਼ਾਰ ਦਾ ਮਾਲ ਤਿਆਰ ਹੋਇਆ।
ਲਓ ਵੀ ਚੌਂਤੀ ਹਜ਼ਾਰ ਦੀ ਅੱਜ ਮਿਲੂਗੀ ਤੁਹਾਨੂੰ ਇਹ ਤੋਕੜ ਗੱਬਣ, ਠੀਕ ਆ ਜੀ। ਸੋ ਵੱਛੀ ਬਾਕੀ ਪੂਰੀ ਸਾਫ ਸਫਾਈ ਵਾਲੀ, ਉੱਤੋਂ ਵੀ ਪੂਰੀ ਚਮਕ ਦਮਕ ਦੇ ਵਿੱਚ ਆ। ਤੇ ਇੱਧਰ ਸਤਨਾਮ ਆਪਣੇ ਕੋਲ ਆ ਇੱਕ ਝੋਟੀ ਆ ਜਾਂਦੀ ਹੈ, ਪਹਿਲਾ ਸੂਆ, ਤੇ ਇਹਨੂੰ ਸਮਾਂ ਕਿੰਨਾ ਕੁ ਹੋ ਗਿਆ?
ਹਾਂਜੀ, ਇਹ ਪਹਿਲਾ ਸੂਆ ਵੀਰ ਜੀ ਸੂਈ ਜੀ। ਹਾਂ, ਸਮਾਂ ਦੇ ਹੁਣ ਵੇਖੋ, ਮਤਲਬ ਇਹ ਡੇਢ ਮਹੀਨੇ ਦੀ ਗਾਹਕ ਉਹਨਾਂ ਗੱਭਣ ਦੱਸੀ ਜੀ ਆਪਾਂ ਨੂੰ।
ਬਗੈਰ ਬੱਚਿਓਂ ਆ? ਬਗੈਰ ਬੱਚੇ ਨਹੀਂ, ਗੱਬਣ ਕਿੰਨੇ ਟਾਈਮ ਦੀ?
ਹਾਂ, ਬੱਚਾ ਨਹੀਂ ਹੈਗਾ ਜੀ। ਡੇਢ ਦੀ ਹਾਂ, ਪੰਤਾਲੀ ਦਿਨ ਵੀਰ ਆਪਣੇ ਕੋਲ ਚਲੋ ਰਾਤ ਆਈ ਆ, ਪੰਤਾਲੀ ਦਿਨ ਹੋ ਗਏ ਆਂਦੇ ਵੀ ਮਾਲੀ ਵਿੱਚ ਮਾਲੀ ਕੋਲ ਸੌਰੀ ਆ ਗਾੜੀ ਹੁਣ।
ਡੇਢ ਮਹੀਨੇ ਦੀ ਹੈ। ਹਾਂ, ਅੱਛਾ, ਬਣੀ ਬਣੀ ਮਾਲੀ ਤੋਂ ਆ।
ਹਾਂ, ਹੈ ਠੰਡੀ ਧੀਰੀ ਆ, ਸੀਲ ਸਰਾਗਾ ਕੋਈ ਪਰਵਾਹ ਨੀ, ਚੋਣ ਹੀ ਬਹੁਤ ਜ਼ਿਆਦਾ ਚੰਗੀ ਨਾ ਯਾਰ ਕਮਲੀ।
ਠੀਕ ਆ। ਲਓ ਵੀ ਦੋਸਤੋ, ਅੱਗੇ ਬਣੀ ਸੌਰੀ ਮਾਲੀ ਤੋਂ ਆ ਤੇ ਡੇਢ ਕੁ ਮਹੀਨੇ ਦਾ ਸਮਾਂ ਹੋ ਗਿਆ, ਕਰਮ ਵਾਲੀ ਨਿਕਲ ਆਊਗੀ, ਠੀਕ ਆ ਜੀ।
ਹੂੰ
ਚਲੋ ਚੈੱਕ ਪਾਸ ਅਜੇ ਆਪਾਂ ਨਹੀਂ ਕਹਿ ਸਕਦੇ ਵੀ ਨਿਕਲ ਆਊਗੀ।
ਨਹੀਂ, ਡੇਢ ਦੇ ਚੈੱਕ ਕਲੀਅਰ ਨਹੀਂ ਫਿਰ ਹੁੰਦੀ, ਜਦੋਂ ਮਾੜਾ ਮੋਟਾ ਜਦੋਂ ਡੰਗ ਲਾਉਣਾ ਫਿਰ ਤੇ ਆਦੀ ਹੋ ਗਈ ਆ, ਪਰ ਕਲੀਅਰ ਨਹੀਂ ਹੁੰਦੀ।
ਹਾਂ, ਤੇ ਦੁੱਧ ਕਿੰਨਾ ਇਸ ਵਕਤ ਮਿਲਦੀ ਪਹਾੜੇ ਭੁੜੇ ਤੇ?
ਲੈ ਜਾ, ਦੁੱਧ ਪੰਜ ਕਿਲੋ ਭਾਰੇ ਦੇ ਭਾਰੇ ਦੇ ਭਾਰੇ ਦੇ
ਲਓ ਵੀ ਪੰਜ ਕਿਲੋ ਧਾਰਾਂ ਦੋਸਤੋ ਇਸ ਵਕਤ ਮੌਕੇ ਤੇ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਦੁੱਧ ਚੋਲਣਾ ਪੰਜ ਕਿਲੋ ਆ। ਤੇ ਅੱਗੇ ਡੇਢ ਮਹੀਨੇ ਦੀ ਅੱਗੇ ਬਣੀ ਆ, ਮਾਲੀ ਤੋਂ ਬਣੀ ਆ, ਝੋਟੇ ਤੋਂ ਬਣੀ ਆ, ਠੀਕ ਆ ਜੀ। ਤੇ ਸਿੰਗਲ ਹੱਡੀ ਦੇ ਵਿੱਚ ਬੂਥੀ ਬਾਥੀ ਦੀ ਸੋਹਣੀ ਆ, ਬਿਲਕੁਲ ਛੋਟਾ ਸਿੰਗ ਆ ਵੇਖੋ।
ਸਾਰੀ ਚੰਗੀ, ਥੋੜੀ ਜਿਹੀ ਘੱਟ ਸੇਵਾ ਦੇ ਵਿੱਚੋਂ ਨਿਕਲੀ, ਮਾਲ ਵੀਰ ਕੋ ਜ਼ਿਆਦਾ ਜਿੱਥੋਂ ਆਪਾਂ ਲਈ ਆ। ਸਭ ਚੂਈ ਜਾਵੇ ਦੁੱਧ ਸੱਤ ਕਿਲੋ ਮੇਰੇ ਹਿਸਾਬ ਦੇਈ ਜਾਊਗੀ, ਜਿੰਨੀ ਸਾਫ ਸੁਥਰੀ ਆ।
ਹੂੰ
ਤੇ ਬਾਕੀ ਮਿਲਦੀ ਭਾਰੇ ਦੇ ਕਰਮਾਂ ਦੀ।
ਠੀਕ ਆ। ਬਾਕੀ ਆ ਚੋਣ ਚਾਲ ਪੂਰੀ ਖਰੀ ਹੈ ਵੀ।
ਚੋਣ ਤੇ ਗੱਲਾਂ ਹੀ ਛੱਡ ਦੋ, ਚੋਣ ਸਾਰੀਆਂ ਇੱਕ ਦੂਜੀ ਤੋਂ ਪਰੇ ਹੋਣਗੀਆਂ, ਚੋਣ ਨਾਲ ਹੀ ਕੋਈ ਲਾਮਾ।
ਲਓ ਵੀ ਭਰਾਵੋ, ਸੋ ਚਵਾਈ ਦੇ ਜਿਹੜੇ ਦੋਸਤੋ ਸਾਰੇ ਪਸ਼ੂ ਚੰਗੇ ਆ, ਕਿਉਂਕਿ ਤਸੱਲੀ ਮਾਲਕ ਆਪਣੀ ਕਰਕੇ ਪਹਿਲਾਂ ਖਰੀਦਦਾਰੀ ਕਰਦੇ ਆ।
ਹਾਂਜੀ ਹਾਂਜੀ,
ਇਸ ਕਰਕੇ ਮੇਰਾ ਭਰਾ, ਕਿਉਂਕਿ ਬਾਅਦ ਵਿੱਚ ਤੁਹਾਡੀ ਕਚਹਿਰੀ 'ਚ ਪੇਸ਼ ਕਰਨੇ ਹੁੰਦੇ ਆ ਪਸ਼ੂ।
ਬਸ ਬਸ, ਹਾਂਜੀ
ਤੇ ਪੰਜ ਕਿਲੋ ਦੁੱਧ, ਡੇਢ ਮਹੀਨੇ ਦੀ ਬਣੀ ਸੌਰੀ ਆ, ਠੀਕ ਆ।
ਹਾਂਜੀ।
ਤੇ ਇਹ ਸਤਨਾਮ ਕੀ ਮੁੱਲ ਦੀ ਆ?
ਮੁੱਲ ਇਹਦਾ ਵੀ ਪੱਧਰ ਜੀ ਨਾ ਕੋਈ ਪਚਵੰਜਾ ਨਾ ਪੰਜਾਹ, ਇਹ ਸੰਤਾਲੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਹਾਂ,
ਹਾਂ, ਛੋਟਾ ਛੋਟਾ ਹੀ ਮੁੱਲ ਆ, ਚਾਲੀ ਬਤਾਲੀ ਹਜ਼ਾਰ ਦਾ ਵੈਸੇ ਮਾਲ, ਚਲੋ ਮਾਰ ਕਰਮਾਂ ਦੁੱਧ ਹੁੰਦੀ ਆ।
ਸੰਤਾਲੀ ਹਜ਼ਾਰ ਦੀ। ਹਾਂ
ਸੇਵਾ ਵਾਲੇ ਵੀਰ ਕੋਲ ਚੱਲ ਗਈ, ਸੱਤ ਕਿਲੋ ਝੋਟੀ ਦੁੱਧ ਚਵਾ ਦੂਗੀ, ਬਿਲਕੁਲ ਨਾਰਮਲ ਸੇਵਾ ਦੇ ਵਿੱਚੋਂ ਨਿਕਲੀ ਜੀ।
ਠੀਕ ਆ, ਠੀਕ ਆ।
ਹਾਂਜੀ,
ਇਹ ਵੀ ਅੱਜ ਸੰਤਾਲੀ ਹਜ਼ਾਰ ਦੀ ਦਵਾਂਗੇ।
ਹੁਣ ਸੰਤਾਲੀ ਦੀ ਪਹੁੰਚ ਕਰ ਦਾਂਗੇ ਜੀ।
ਲਓ ਵੀ ਇਹ ਸੰਤਾਲੀ ਹਜ਼ਾਰ ਦੀ ਪਹੁੰਚ ਉਹੀ ਸੌ ਕਿਲੋਮੀਟਰ ਦੇ ਵਿੱਚ ਵਿੱਚ ਹੋ ਜਾਊਗੀ ਤੁਹਾਡੇ ਘਰ ਤੱਕ।
ਮਾਲ ਤੇ ਭਾਵੇਂ ਪੰਜਾਹ ਹਜ਼ਾਰ ਦੀ ਉਹਦੀ ਪਾ ਦਈਏ ਵੇਚ ਜੂ, ਚਲੋ, ਪਰ ਆਪਾਂ ਨੂੰ ਜਲ ਪਾਣੀ ਸੰਤਾਲੀ ਚੋਂ ਮਿਲ ਜਾਣਾ।
ਹਾਂ ਬਸ ਬਸ।
ਆ ਆਪਾਂ ਲੀੜੇ ਨੀ ਕਿਸੇ ਭੈਣ ਭਾਈ ਲਾਉਣੇ ਆ। ਬਾਕੀ ਸਾਫ ਥਾਣ ਥਾਣ ਵੇਖੋ, ਪਤਲੀ ਪੁਤਲੀ ਬੜੀ ਆ ਤੇ ਸਾਫ ਚੱਡਾ ਵੇਖ ਲਓ, ਐ ਵਧੀਆ ਪੱਧਰ ਆ।
ਲਓ ਵੀ ਠੀਕ ਆ ਜੀ। ਆ ਨਾਲੇ ਪੱਧਰ ਚੱਡਾ, ਨਾਲੇ ਸ਼ਕੀਨ, ਖੜੀ ਵੀ ਸੋਹਣੀ ਲੱਗਦੀ ਆ, ਬਹੁਤ ਵਧੀਆ।
ਆਹ ਸਾਰੀ ਚੰਗੀ। ਹਾਂਜੀ
ਇੱਧਰ ਆਪਣੇ ਕੋਲ ਜਿਹੜੀ ਇੱਕ ਵੀਰ ਇਹ ਆ ਗਈ ਆ ਝੋਟੀ,
ਹਾਂਜੀ, ਇਹ ਵੀ ਵੀਰ ਜੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਝੋਟੀ ਪਹਿਲੇ ਸੂਏ ਸੂਈ ਜੀ, ਦੂਜੇ ਸੂਏ ਆ ਤੇ ਛੇ ਮਹੀਨੇ ਦੀ ਗੱਭਣ ਜੇ ਤੇ ਛੇ ਕਿਲੋ ਦੁੱਧ।
ਠੀਕ ਆ। ਆ ਠੀਕ ਆ ਜੀ।
ਹਾਂ, ਗਾੜੀ ਕੋ ਭੈਣ ਭਰਾ ਭਾਵੇਂ ਦੂਜੇ ਮਾਲੇ ਤੀਜੇ ਮਾਲੇ, ਪਰ ਜੋ ਉਹਨਾਂ ਦੱਸਿਆ ਉਹਨੇ ਵੀ ਝੋਟੀ ਮਤਲਬ ਸਿੰਗਾਂ ਤੋਂ ਨਾ ਆਖਿਓ ਹੈ ਪਹਿਲਣ ਆ ਜੀ।
ਹੂੰ ਮਤਲਬ ਕਿ ਗਾਂ ਤੋਂ ਕੁਝ ਸਮਝ ਲੈ ਵੀ ਦੂਜਾ ਸੂਏ ਸੂਣੀ ਆ।
ਦੂਜੇ ਸੂਏ ਹਾਂ
ਲਓ ਵੀ ਦੋਸਤੋ, ਗਾਂ ਦੂਜੇ ਸੂਏ ਸੂਣੀ ਆ ਤੇ ਛੇ ਮਹੀਨੇ ਦੀ ਗੱਭਣ ਤੇ ਛੇ ਕਿਲੋ ਦੁੱਧ।
ਛੇ ਕਿਲੋ ਦੁੱਧ ਭਾੜੇ ਦੀ ਮਿਲਦੀ ਦੋਵੇਂ ਨੇ ਜੀ।
ਲਓ ਵੀ ਇਹ ਵੀ ਦੋਸਤੋ ਪਹਾੜੇ ਤੇ ਚਾਰ ਤੇ ਲੱਗੀ ਆ, ਠੀਕ ਆ ਜੀ।
ਤੇ ਸਿੰਗ ਜਿਹੜੇ ਬੈਕ ਸਾਈਡ ਨੂੰ ਆ ਥੋੜੇ ਜਿਹੇ, ਤੁਸੀਂ ਆ ਵੇਖ ਹੀ ਸਕਦੇ ਜੀ ਵੀਡੀਓ ਦੇ ਵਿੱਚ।
ਅੱਖ ਉੱਖ ਪੂਰੀ ਬਿੱਲੀ ਬਣ ਕੇ ਵੇਖੋ।
ਅੱਖਾਂ ਬਿੱਲੀਆਂ ਨੇ, ਮੂੰਹ ਮੱਥੇ ਪੂਰੀ ਲੱਗਦੀ ਆ, ਠੀਕ ਆ ਜੀ, ਬਿਲਕੁਲ ਪਤਲੇ ਪਿੰਡੇ ਦੀ ਮਾਲਕਣ।
ਹਾਂਜੀ, ਆ ਥੋੜਾ ਜਿਹਾ ਨਾ ਇਹਨੇ ਉਪਰਾ ਮਨਾਇਆ ਹੋਵੇ, ਇਹ ਉਸੇ ਬਹੁਤ ਜ਼ਿਆਦਾ ਲੱਗਦੀ ਮੇਰੇ ਕੋਲ ਆ ਨਾ, ਥੋੜਾ ਢਿੱਡ ਨਹੀਂ ਭਰਿਆ ਕੁੜੀ ਇਹਨੂੰ।
ਅੱਛਾ ਅੱਛਾ ਅੱਛਾ, ਆ ਕਰੋ ਚੈੱਕ।
ਹਾਂ
ਹਾਂ ਨਿੱਕੇ ਦੋ ਕੁ ਗੇੜੇ ਕਢਾ ਦੇ ਜਾ ਇਹਨੂੰ, ਤੋਰ ਦੇ ਜਾ।
ਲੈ ਪੁੱਤ,
ਹਾਂ, ਅੱਗੋਂ ਮੋੜ ਲਿਓ ਫਿਰ। ਹਾਂਜੀ,
ਜਵਾਬ ਸਵਾ ਇਹਦਾ ਵੀ ਪਰੇ ਹੀ ਖੇਡਾਂ ਹੋਊਗਾ।
ਲਓ ਵੀ ਇਹ ਵੀ ਆ ਦੋਸਤੋ ਪਹਾੜੇ ਤੇ ਮਿਲਦੀ ਆ, ਦੋਵੇਂ ਟਾਈਮ ਚਾਰ ਕੇ ਲੱਗੀ ਆ ਤੇ ਛੇ ਕਿਲੋ ਦੁੱਧ ਆ ਤੇ ਛੇ ਮਹੀਨੇ ਦੀ ਇਹ ਗੱਭਣ ਚੈੱਕ ਪਾਸ।
ਹਾਂਜੀ
ਇਸ ਤਰ੍ਹਾਂ ਮਾਲ ਜਿਹੜਾ ਸਾਰਾ ਆਪਾਂ ਆਪ ਹੀ ਚੈੱਕ ਕਰਵਾਇਆ ਆਪਦੇ ਹੱਥੀਂ।
ਹਾਂ, ਚੈੱਕ ਪਾਸ ਹਾਂਜੀ ਹੋਈਆਂ।
ਠੀਕ ਹੈ।
ਹਾਂ, ਇਹ ਚ ਇਹਦੇ ਵਿੱਚ ਇਹ ਨਹੀਂ ਹੈਗਾ ਕੋਈ ਮਤਲਬ ਆਪਾਂ ਲੈ ਜਾਂਗੇ ਚੜਾ ਕੇ ਤੇ ਗਾੜੀ ਅਗਲੇ ਦਾ ਡਾਕਟਰ ਬੈਠਾ ਉਹਦੇ ਮੁੜ ਕੇ ਆਸਾ ਪਾਸਾ ਕਰਾਂਗੇ, ਭਾਵੇਂ ਉਸੇ ਵੇਲੇ ਜਾਂਦੇ ਆ ਉੱਤਰ ਦੀਆਂ ਮਈਆਂ ਚੈੱਕ ਕਰਾਉਣ, ਡੰਗਰ ਚੈੱਕ ਕਰਾਉਣ।
ਹਾਂ ਹਾਂ, ਬਸ ਜੀ ਬਸ।
ਹਾਂ, ਚੈੱਕ ਪਾਸ ਜਿਹੜੀਆਂ ਹੋਈਆਂ ਉਹ ਚੈੱਕ ਪਾਸ ਆ, ਉਹ ਨਹੀਂ ਹੋਈ ਉਹ ਆਪਾਂ ਦੱਸਤੀ ਆ, ਐਵੇਂ ਆਦੀ ਡੇਢ ਦੀ ਕਰਾ ਲਈ, ਐਵੇਂ ਮੁੜ ਕੇ ਗਲਤ ਕੰਮ ਨਹੀਂ।
ਹਾਂ ਹਾਂ, ਨਹੀਂ ਨਹੀਂ, ਗਲਤ ਕੰਮ ਨੂੰ ਕੱਲ ਕੰਨ ਕਰਨੇ, ਪੈਸੇ ਲੈਣੇ ਆ ਕਿਸੇ ਭਰਾ ਤੋਂ,
ਹਾਂਜੀ, ਇਹਨਾਂ ਦੇ ਵਿੱਚ ਲੋਹੇ ਤੇ ਲੀਕ ਵਾਲੀ ਗੱਲ ਆ, ਮਤਲਬ ਉਹਦੀ ਉਹ ਜਿਹੜੀ ਗੱਲ ਹੋਵੇ ਹੋਰ ਦਸ ਪੰਦਰਾਂ ਦਾ ਕਲੀਅਰ ਹੋ ਜੂ।
ਵਜਨ ਹੋਵੇ ਗੱਲ 'ਚ ਵੀਰ ਸਤਨਾਮ, ਕੱਲ ਨੂੰ ਅਗਲੇ ਨੇ ਚੈੱਕ ਕਰਾ ਲਈ ਜਾਂ ਵੈਸੇ ਉਹ ਤੂੰ ਤਾਰਾ ਤੂਰਾ ਕਰਨ ਲੱਗ ਪਿਆ, ਫਿਰ ਸਵਾਦ ਨਹੀਂ ਹੁੰਦਾ।
ਬਸ ਬਸ ਉਹ ਗੱਲ ਨਹੀਂ, ਉਹ ਮੁੜ ਕੇ ਵੀਰ ਜੀ ਐਵੇਂ ਮੰਨ ਲਓ ਦੋ ਫਰਕ ਫਰਕ ਕਿਤੇ ਕਿੰਨੇ ਦਾ ਬਣਾ, ਵੱਡੀ ਗੱਲ ਦੋ ਤਿੰਨ ਹਜ਼ਾਰ ਦਾ ਪੈ ਜੂ, ਦੋ ਤਿੰਨ ਹਜ਼ਾਰ ਰੁਪਇਆ ਵੱਧ ਵੱਧ ਬਦਲੇ, ਮਤਲਬ ਐਵੇਂ ਕੱਚੀ ਗੱਲ ਚ ਮੁੜ ਕੇ।
ਹਾਂ, ਬਸ ਬਸ। ਲਓ ਜੀ ਦੋਸਤੋ, ਇਹ ਥਣ ਤੁਸੀਂ ਵੇਖ ਲਓ, ਛੇ ਕਿਲੋ ਦੁੱਧ ਤੇ ਛੇ ਮਹੀਨੇ ਦੇ ਅੱਗੇ ਗੱਭਣ ਚੈੱਕ ਪਾਸ।
ਚੋਣ ਵੀ ਮੈਂ ਬ- ਬੰਬੇ ਪਾਸ ਹੀ ਆ ਜੀ।
ਠੀਕ ਆ ਜੀ। ਸੂਆ ਮੇਰਾ ਵੀਰ ਅੱਗੇ ਦੂਜਾ ਮੰਨ ਲਓ ਵੀ ਗਾਂ ਦੂਜੇ ਲਈ ਗੱਭਣ ਤੇ ਪਹਿਲੇ ਦੇ ਵਿੱਚ ਚੱਲਣ ਡਈ ਆ। ਬਾਕੀ ਆਹ ਮੂੰਹ ਮੱਥੇ ਤੋਂ ਤੁਸੀਂ ਜੱਜਮੈਂਟ ਕਰ ਲਿਓ।
ਹਾਂਜੀ,
ਤੇ ਇਹ ਸਤਨਾਮ ਨਗ ਕਿੰਨੇ ਦਾ ਹੋ ਰਿਹਾ ਅੱਜ?
ਇਹਦੇ ਵਿੱਚ ਜਿਸ ਹਿਸਾਬ ਨਾਲ ਟਾਈਮ ਤੇ ਵੀ ਕਰਮ ਵਾਲੀ ਖਿੱਚ ਕੇ ਲੈ ਗਈ ਹਿਸਾਬ ਨਾਲ, ਹਾਂ ਕਿ ਨਹੀਂ?
ਵਾ ਆ ਗਿਆ ਨੇੜੇ ਕੇ
ਤੇ ਉਸ ਹਿਸਾਬ ਨਾਲ ਮੁੱਲ ਭਾਵੇਂ ਇਹਦਾ ਪੈਂਹਠ ਕਰ ਲਈਏ, ਬਾਹਠ ਕਰ ਲਈਏ, ਪਰ ਆਪਾਂ ਨਹੀਂ ਕਰਨਾ, ਆਪਾਂ ਸਤਵੰਜਾ ਹਜ਼ਾਰ ਦੀ ਪਹੁੰਚ ਕਰ ਦੇਣੀ ਹੈ ਜੀ।
ਆ ਸਤਵੰਜਾ ਦੀ।
ਆ ਪੂਰੀ ਵਜਨ ਵਾਲੀ ਮਧਰੀਆਂ ਡੋਲੀਆਂ ਦੀ ਮੈਂ ਜੀ।
ਆ
ਚਲੋ ਗਾੜੀ ਜਾਣੀ ਰੱਬ ਆ, ਉਹ ਆਂਦੇ ਵੀ ਅਸੀਂ ਚੌਦਾਂ ਕਿਲੋ ਤੋਂ ਮੈਂ ਦੁੱਧ ਮਤਲਬ ਚੋਇਆ, ਵੇਖ ਲਿਓ ਪਹਿਲੇ ਸੂਏ ਐਰਕੀ।
ਤੇ ਆਹੋ ਛੇ ਮਹੀਨੇ ਦੀ ਹੁਣ ਵੀ ਗੱਭਣ ਤਾਂ ਹੁਣ ਵੀ ਛੇ ਕਿਲੋ ਲਈ ਫਿਰਦੀ ਆ, ਕਿਹੜਾ ਪੰਜ ਸੱਤ ਕਿਲੋ ਵਾਲੀ।
ਹਾਂ, ਚੌਦਾਂ ਕਿਲੋ ਬੜੇ ਵਧੀਆ ਬੰਦੇ ਜਿਨ੍ਹਾਂ ਤੋਂ ਲਈ ਆ, ਉਹਦੇ ਮੈਂ ਪੁੱਛਿਆ ਵਾ ਵੀ ਦਸ ਗਿਆਰਾਂ ਕਿਲੋ ਦੇ ਦਿੰਦੇ ਆ, ਵੀਰ ਜੀ ਚੌਦਾਂ ਕਿਲੋ ਦੁੱਧ ਤੋਂ ਮੈਂ ਹੋ ਕੇ ਮੁੜੀ ਆ। ਹਾਂ ਹਾਂਜੀ, ਨਾਲੇ ਏਰੀਆ ਬੜਾ ਚੰਗਾ ਤੁਹਾਨੂੰ ਦੱਸਿਆ ਸੀ, ਉੱਧਰ ਦੇ ਮਾਲ ਜੋ ਵੀ ਹੋਵੇ ਨਾ ਨਿਕਲੀ ਆਉਂਦਾ ਜੀ।
ਨਸਲਾਂ ਬਰੀਡਾਂ ਨੂੰ ਦੁੱਧ ਲੱਗਾ ਵੀਰ, ਇਹ ਵੀ ਨਹੀਂ ਆਪਾਂ ਝੂਠਾ ਕਹਿ ਸਕਦੇ। ਠੀਕ ਆ। ਤੇ ਫਿਰ ਫਿਰ ਸਤਨਾਮ ਖੇਮਕਰਨ ਨੂੰ ਜ਼ਿਆਦਾ ਰਹਿੰਦਾ ਰੂਟ ਨਾ।
ਮਈਆਂ ਵਿੱਚ ਉੱਧਰ ਹੀ ਹਾਂ ਹਾਂ ਮਈਆਂ ਸਾਰੀਆਂ ਉੱਧਰ ਆਈਆਂ, ਆਈਆਂ ਵੀ ਤਕਰੀਬਨ ਵਿੱਚੋਂ ਦੋ ਤਿੰਨ ਉੱਧਰੋਂ ਆਈਆਂ, ਮਾਲ ਮੇਰਾ ਉੱਧਰ ਹੀ ਆਉਂਦਾ ਜੀ।
ਚਲੋ ਵਧੀਆ, ਨਿਕਲ ਆਉਂਦੇ ਪਸ਼ੂ ਚੰਗੇ ਨਿਕਲ ਆਉਂਦੇ। ਠੀਕ ਆ। ਤੇ ਇਹ ਕਿੰਨੇ ਦੀ ਕਰਨੀ ਪਹੁੰਚ?
ਸਤਵੰਜਾ ਦੀ ਪਹੁੰਚ ਕਰ ਦਾਂਗੇ ਜੀ
ਲਓ ਵੀ ਸਤਵੰਜਾ ਹਜ਼ਾਰ ਦੀ ਚੱਕੋ, ਸਤਵੰਜਾ ਹਜ਼ਾਰ ਦੀ ਪਹੁੰਚ ਹੋ ਜਾਣੀ ਹੈ, ਠੀਕ ਆ ਜੀ। ਛੇ ਕਿਲੋ ਦੁੱਧ ਤੇ ਛੇ ਮਹੀਨੇ ਕਿਤੇ ਕੇ ਲੱਗੀ ਕਰਮਾਂ ਵਾਲੀ, ਸਾਨੂੰ ਵਿਚਾਰੇ ਚਾਰ ਮਹੀਨੇ ਪਏ ਅਜੇ।
ਆਪ। ਹਾਂਜੀ,
ਤੇ ਤੋਕੜ ਗੱਬਣ ਜਿਹੜੀ ਹੈ ਤੁਹਾਨੂੰ ਆਪਾਂ ਝੋਟੀ ਦਿਖਾਤੀ ਆ। ਇੱਕ ਹੋਰ ਤੁਹਾਨੂੰ ਪੀਸ ਦਿਖਾਉਣੇ ਆਪਾਂ, ਕੁੰਡੀ ਜੂਰ ਇੱਕ ਝੋਟੀ ਤੇ
ਪਹਿਲਾ ਸੂਆ ਚਾਰ ਦੰਦ।
ਚੌਗੀ ਹੈ।
ਹਾਂਜੀ ਹਾਂਜੀ, ਇਹ ਵੀ ਉਤਰਾ ਚਾਰ ਆਤਾ ਵੀ ਮੁੜ ਕੇ ਕੰਨੀਆਂ ਨਿੱਕੀਆਂ ਵੱਡੀਆਂ ਵੇਖੋ ਆ, ਪੂਰੇ ਸ਼ੋਰ ਚਾਰ ਦੰਦ ਜੀ।
ਲਓ ਵੀ ਪਿਓਰ ਦੋਸਤੋ ਚੌਗੀ। ਹਾਂ ਲੈ ਵੀ ਆਹ ਦੇਖੋ ਜੀ।
ਹਾਂ ਚੱਲੇ ਜੀ। ਮਗਰੇ ਦੇ ਕੱਟੀ ਜੇ ਬੱਚਾ ਕੋਈ ਉਹ ਬੱਚਾ ਕੋਈ ਦੋ ਦਾ ਮੰਨ ਲੇ, ਡੇਢ ਦਾ ਮੰਨ ਲੇ, ਦੁੱਧ ਸੱਤ ਕਿਲੋ ਹੋਊਗਾ।
ਹਾਂ ਲਓ ਵੀ ਝੋਟੀ ਕਰੋ ਚੈੱਕ, ਸ਼ਕੀਨ ਬਹੁਤ ਵਧੀਆ ਛੋਟੀ ਸਿੰਗੀ ਦੇ ਵਿੱਚ ਆ। ਤੇ ਇਹ ਸਤਨਾਮ ਬੱਚਿਆਂ ਦੇ ਮਗਰ ਕੀ ਸੀਗਾ?
ਵਧੀਆ ਜੀ। ਆਹ ਕੱਟੀ ਹੈ ਜੀ।
ਕੱਟੀ ਆ ਮਗਰ।
ਆਹ
ਠੀਕ ਆ। ਤੇ ਦੁੱਧ ਇਸ ਵਕਤ ਕਿੰਨਾ ਦੱਸਿਆ ਝੋਟੀ ਥੱਲੇ?
ਸੱਤ ਕਿਲੋ।
ਸੱਤ ਕਿਲੋ ਆ।
ਆਹ ਬੱਚੇ ਦੇ ਦੋਵੇਂ ਟਾਈਮ ਡੇਂਗ ਡੇਂਗ ਮਿਲਦੀ, ਸਾਢੇ ਛੇ ਨੂੰ ਭਾਵੇਗਾ ਹੱਥ ਨਾ ਲਾਵੇ।
ਮਿਲਦੀ ਬੱਚੇ ਦੇ ਫਿਰ ਦੋਵੇਂ ਟਾਈਮ ਆ। ਐਨ ਵੀਰੇ ਆ ਬੱਚੇ ਦੇ ਲੈ ਜਾ ਮਾੜਾ ਖੋਲ ਕੇ, ਬੱਚੀ ਦੇ ਕਰ ਦੇ, ਬੱਚੇ ਦੇ ਕਰ ਦੇ।
ਕੱਟੀ ਤੇ ਕਰ, ਕੱਟੀ ਤੇ ਕਰ।
ਲਓ ਜੀ, ਵੀ ਛੇ ਕਿਲੋ ਐਨ ਨੈਟ ਦੁੱਧ ਜਿਹੜਾ।
ਸਾਢੇ ਛੇ ਹੋਊਗਾ, ਸੱਤ ਸਾਢੇ ਛੇ ਦੀ ਫੁੱਲ ਗਰੰਟੀ ਹੋਊਗੀ।
ਅੱਛਾ, ਚਵਾਈ ਚਬੂਈ ਦੀ ਐਨ ਖਰੀ ਸਾਫ ਹੈ ਥੱਲੇ, ਪੱਧਰ ਬਿਲਕੁਲ।
ਚੋ ਚੋਂ ਦਾ ਆ ਵੇਖੋ, ਹਾਲੇ ਜਦੋਂ ਕੋਈ ਬੱਚਾ ਲੱਗਾ ਫੇਰ ਵੇਖੋ ਕੀ ਕੋ ਕਰਦੀ ਆ।
ਹਾਂ, ਲਓ ਵੀ ਥਣਾ ਤੋਂ ਦੋਸਤੋ ਚੱਡੇ ਤੋਂ ਤੁਸੀਂ ਅੰਦਾਜ਼ਾ ਲਾ ਜਾਓਗੇ, ਪੱਧਰ ਬਿਲਕੁਲ
ਪੱਧਰ ਬਹੁਤ ਹੀ ਜ਼ਿਆਦਾ।
ਤੇ ਪਿਓਰ ਚਾਰ ਦੰਦ ਜਿਹੜੀ ਆਪਾਂ ਮੂੰਹ ਦੰਦੀ ਤੁਹਾਨੂੰ ਚੈੱਕ ਕਰਵਾਤੀ ਕਨਫਰਮ, ਬਿਲਕੁਲ ਚਾਰ ਦੰਦ ਬਰਾਬਰ ਹੀ ਕੀਤੀ ਆ। ਦੇਖਦੇ ਕੰਨੀਆਂ 'ਚ ਦੁੱਧ ਦੰਦ। ਸੋ ਚੰਗੀ ਝੋਟੀ ਆ, ਲਵੀ ਆ ਝੋਟੀ, ਪਹਿਲਾ ਸੂਆ ਸੂਪੀ ਕਰਮ ਵਾਲੀ ਚੌਕੀ ਚੌਕੀ। ਅੱਗੇ ਮੇਰਾ ਭਰਾ ਕੋਈ ਚੰਗੀ ਖੇਚਲ ਚੰਗੀ ਸੰਭਾਲ ਕਰਨ ਵਾਲਾ ਲੈ ਗਿਆ, ਠੀਕ ਆ ਜੀ।
ਹੂੰ
ਤੇ ਵਾਧੇ ਦੀ ਆ ਝੋਟੀ, ਕਿਉਂਕਿ ਕੋਈ ਪੱਕੀ ਉਮਰ ਦੀ ਨਹੀਂ ਕਿ ਲਵੀ ਆ।
ਕੂਲੀ ਵਾਲੀ ਥੋੜੀ ਸੇਵਾ ਘੱਟ ਸੀ, ਝੋਟੀ ਬਹੁਤ ਜ਼ਿਆਦਾ ਚੰਗੀ, ਥੋੜੀ ਸਾਂਭੀ ਗਏ ਭੈਣ ਭਰਾ ਘੱਟ ਆ।
ਹਾਂ ਹਾਂ,
ਬਾਕੀ ਵਜਨ ਵਜਨ ਪੱਠਾ ਪੱਠਾ ਪੂਰਾ ਨਿਕਲਿਆ ਜੀ, ਸਾਫ।
ਨਹੀਂ ਚੰਗੀ ਆ ਝੋਟੀ ਸਾਰੀ ਹੈ।
ਹਾਂਜੀ।
ਥੋੜਾ ਜਿਹਾ ਹੱਥੋਂ ਤੋਂ ਫਿਰ ਗਿਆ ਨਾ ਉੱਤੇ।
ਆ ਨਵੀਂ ਨਵਾਂ ਨਗਰ ਵੀ ਤਾਂ ਮੇਰਾ ਬਣਿਆ ਗਾ ਤੇ ਇਹ ਪਰਸੋਂ ਦੀ ਮੇਰੇ ਕੋਲ ਆਈ ਤੇ ਹੋਰ ਦੀ ਹੋਰ ਕਰਮ ਵਾਲੀ ਹੋ ਗਈ।
ਆ
ਦੋ ਤਰ੍ਹਾਂ ਖਾਂਦੀ ਬਹੁਤ ਆਈ, ਵੰਡ ਬੜਾ ਖਾਂਦੀ ਪੱਠਾ।
ਠੀਕ ਆ, ਠੀਕ ਆ। ਦੁੱਧ ਕਿੰਨਾ ਕੁ ਫਿਰ ਦੱਸੀ ਸਤਨਾਮ?
ਦੁੱਧ ਵੀ ਜੀ ਸੱਤ ਕਿਲੋ ਹੋਊਗਾ ਉਹਦੇ ਵਾਸਤੇ ਜਿਹਨੇ ਇਸੇ ਚੋਣਾ, ਤੇ ਸਾਢੇ ਛੇ ਕਿਲੋ ਨੂੰ ਭਾਵੇਂ ਕੋਈ ਭੈਣ ਭਰਾ ਮੰਗਾ ਲੇ।
ਛੇ, ਆ
ਚੋਣ ਝੋਟੀ ਇਸ ਤਰ੍ਹਾਂ ਦੀ ਉਹ ਵੀ ਜਿਸ ਤਰ੍ਹਾਂ ਮੋਟਰ ਚੱਲਦੀ ਹੈ।
ਸਾਢੇ ਛੇ ਕਿਲੋ ਦੁੱਧ, ਠੀਕ ਆ।
ਹਾਂਜੀ।
ਇਹ ਕਿੰਨੇ ਦੀ ਦੇ ਦਾਂਗੇ ਹੁਣ?
ਮੁੱਲ ਭਾਵੇਂ ਨਾ ਇਹਦਾ ਕੋਈ ਪੈਂਹਠ ਨਾ ਕੋਈ ਸੱਤਰ, ਸਾਢੇ ਬਾਹਠ ਹਜ਼ਾਰ ਦੀ ਪਹੁੰਚ ਪਹੁੰਚ।
ਹਾਂ, ਸਾਢੇ ਬਾਹਠ ਹਜ਼ਾਰ ਜੀ।
ਹਾਂਜੀ।
ਲਓ ਵੀ ਚੱਕੋ ਸਾਢੇ ਬਾਹਠ ਹਜ਼ਾਰ ਦੀ ਦੋਸਤੋ ਇਹ ਪਹੁੰਚ ਆ।
ਹਾਂ, ਛੋਟੇ ਛੋਟੇ ਮੁੱਲ, ਕੁਆਲਿਟੀ ਵਾਲਾ ਮਾਲ।
ਲਓ ਵੀ ਬਹੁਤ ਸੋਹਣੀ ਝੋਟੀ ਆ।
ਹਾਂਜੀ।
ਕੋਈ ਮੇਰਾ ਵੀਰ ਅੱਗੇ ਜਾ ਕੇ ਕੋਈ ਘਿਓ ਤੰਦਾ ਚੜ ਗਿਆ ਕਰਮ ਵਾਲੀ ਨੂੰ, ਤੇ ਗਾਂ ਇਹ ਕਰਮ ਵਾਲੀ ਪੂਰੇ ਚੰਗੇ ਚੌੜੇ ਪਿੱਠ ਪੁੜੇ ਦੀ ਹੋ ਗਈ ਇਹ।
ਆ ਕੋਈ ਬਹੁਤ ਜਿਹਦੇ ਕੋਲ ਚੱਲ ਗਈ ਸਾਈਜ਼ ਦੇ ਕੋਲ ਝੋਟੀ, ਫਿਰ ਅੱਠ ਕਿਲੋ ਦੁੱਧ ਚਵਾਈ ਜਾਊ, ਅੱਠ ਤੋਂ ਨਹੀਂ ਮਰਦੀ ਜਿੰਨੀ ਸਾਫ ਆ ਜੀ।
ਠੀਕ ਆ ਠੀਕ ਆ ਠੀਕ ਆ।
ਹਾਂ, ਬਾਕੀ ਉਮਰ ਬੜੀ ਆ। ਹਾਂਜੀ।
ਲਓ ਵੀ ਇਹ ਝੋਟੀ ਦੋਸਤੋ ਚੱਡੇ ਚੁੱਡੇ ਦੀ ਬੜੀ ਸਾਫ਼ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਮਗਰ ਕੱਟੀ ਵੀ ਮਿਲ ਜਾਣੀ ਆ।
ਹੂੰ ਹਾਂਜੀ।
ਤੇ ਇਹ ਸਤਨਾਮ ਇਸ ਤੋਂ ਬਾਅਦ ਹੋਰ।
ਉਹ ਸੇਲ ਹੋ ਗਈ ਮੈਂ ਜੀ, ਉਹ ਯਾਰ ਇੱਕ ਸੂਈ ਜੇ ਜੀਰ ਪਾਉਂਦੀ ਹੋਵੇ ਆ ਲਿਆ ਖੋਲ ਕੇ ਪਤੇ।
ਠੀਕ ਆ ਜੀ, ਲਿਆਓ ਜੀ, ਆ ਜਾਓ। ਜਿਹੜੀ ਸੱਜਰ ਮੈਂ ਸੂਈ ਸੀ ਇੱਕੋ ਇੱਕ ਇਹੋ ਹੀ ਸੀ ਹੁਣ।
ਹਾਂਜੀ ਹਾਂਜੀ ਉਹ ਹਾਂਜੀ।
ਚਲੋ ਲਓ ਵੀ ਇੱਕ ਦੋਸਤੋ ਬਿਲਕੁਲ ਸੱਜਰ ਤਾਜੀ ਇੱਧਰ ਤੁਹਾਨੂੰ ਵੈੜ ਦਿਖਾ ਦਿੰਦੇ ਆ, ਸੂਈ ਆ ਤੇ ਜੇਰ ਜੂਰ ਹਜੇ ਪੈਣੀ ਬਾਕੀ ਆ। ਆਹ ਕਰੋ ਚੈੱਕ।
ਆ ਜੇਰ ਬਸ ਪੈ ਗਈ ਥੋੜੀ ਕਸਰ ਆ ਤੇ ਉਹ ਸੂਆ ਵੀਰ ਜੀ ਕੋਈ ਤੀਜਾ ਮੰਨੋ ਤੁਸੀਂ, ਭਾਵੇਂ ਅੱਖ ਨੂੰ ਨਾ ਆਪਾਂ ਦੂਜੀ ਆਖੀਏ ਫਾਇਦਾ ਕੋਈ ਨਹੀਂਗਾ।
ਠੀਕ ਆ। ਇਹ ਸੂਬਿਆਂ 'ਚ ਕਿਵੇਂ ਆ ਸਤਨਾਮ ਫਿਰ? ਹਾਂ,
ਤੀਜਣ ਗਾਂ ਹੈਗੀ ਦੇਖਦੀ ਹੈ ਭੈਣ ਭਰਾ ਨੂੰ। ਆ ਹਾਂ, ਬਾਕੀ ਢਾਂਚਾ ਢੁੰਚਾ ਵੱਡਾ, ਥਾਂ ਚੱਡੇ ਸਾਫ, ਚੋਣ ਬੜੀ ਚੰਗੀ ਆ।
ਤੀਜੇ ਕੇ ਚਲੋ ਲੈ ਲੈਣਾ ਐਸਟੀਮੇਟ ਆਪਦਾ, ਤੀਜਾ ਕੁ ਅੰਦਾਜ਼ਾ ਲਾ ਲੈ ਵੀ। ਲਓ ਵੀ ਕ੍ਰੋਸ ਬਰੀਡ ਆ ਗਈ ਹੈ, ਠੀਕ ਆ ਜੀ।
ਹਾਂਜੀ,
ਕੱਦ ਬਹੁਤ ਵਾਲੀ ਆ ਵੈਸੇ, ਹੁਣ ਚਲੋ ਸੂ ਸਵਾ ਕੇ ਕੋਈ ਪਸ਼ੂ ਥੋੜੀ ਤਹਿ ਜੀ ਲਾ ਜਾਂਦਾ, ਪਰ ਤੁਸੀਂ ਵੇਖੋ ਪਿੰਡੇ ਪੁੰਡੇ ਦੀ ਉਹ ਟੁੱਟੀ ਨਹੀਂ ਗਈ।
ਫਰਕ ਪਿਆ। ਹਾਂਜੀ, ਪੂਰੀ ਨਿੱਗਰ ਸੂਗੇ ਵੀ ਇਹਨੇ ਪਠੜਾ ਕਾ ਬੱਛਾ ਜੀ, ਸੂਗੇ ਪੂਰਾ ਵੱਲ ਵੱਖੀ ਤੋਂ ਪੂਰੀ ਭਰ ਲਈ ਇਹਨੇ।
ਮਗਰ ਕੀ ਇਹਦੇ? ਮਗਰ ਬੱਚਾ ਆ ਗਿਆ। ਹਾਂ,
ਹਾਂ, ਤੇ ਚੋਣ ਵੀ ਬੜੀ ਚੰਗੀ ਆ ਤੇ ਬਾਕੀ ਠੰਡੀ ਫੜੀ ਨਿਕਲੀ, ਕੋਈ ਨਹੀਂ ਬੰਦਾ ਪ੍ਰਵਾਹ ਵੰਗੇ ਜੀ।
ਆਹ ਦੇਖੋ ਜੀ। ਲਓ ਵੀ ਕਰਮ ਵਾਲੀ ਮੋਟਰ ਹੀ ਆ, ਠੀਕ ਆ ਜੀ।
ਆ ਮੋਟਰ ਮੋਟਰ।
ਗਰਲ ਗਰਲੀ ਵਰਦੀ ਆ, ਕੋਈ ਭੋਰ ਛੱਟਾ ਨਹੀਂਗਾ, ਉਹਦੇ ਤੋਂ ਰਹਿਤ ਆ, ਠੀਕ ਆ ਜੀ। ਤੇ ਜੇਰ ਜੂਰ ਤੁਸੀਂ ਵੇਖ ਸਕਦੇ ਮਗਰ ਲੜ ਲਮਕਣ ਡਿਆ, ਜਰ ਜੂਰ ਪ੍ਰੋਪਰ ਪਾ ਜਾਊਗੀ ਕਰਮ ਵਾਲੀ ਘੰਟੇ ਕੁ ਤੱਕ।
ਹਾਂਜੀ,
ਉਹਦਾ ਵੇਰਵਾ ਤੁਸੀਂ ਲੈ ਲਿਆ ਜੇ, ਠੀਕ ਆ ਜੀ। ਜੇਰ ਛੋਟੀ ਦੇਣੀ ਆ।
ਚਾਰ ਕੁ ਕਿਲੋ ਦੇ ਹੇੜ ਗੇੜ ਕੋਹ ਨੂੰ ਬੱਚੇ ਨੂੰ ਪਿਆ ਸੀਗਾ, ਕੋਹ ਨੂੰ ਕਿਲੋ ਡੂਢ ਕਿਲੋ ਪਿਆ, ਕੋਈ ਦੋ ਕਿਲੋ ਪਿਆ ਜੀ।
ਆ ਠੀਕ ਆ ਠੀਕ ਆ, ਵੀ ਦੋ ਚਾਰ ਚਾਰ ਕੁ ਕਿਲੋ ਚੋਇਆ।
ਹਾਂਜੀ। ਆ ਥੋੜੀ ਹੌਲੀ ਕੀਤੀ ਫਿਰ ਨਾਲੇ ਤਾਂ ਡੰਗਰ ਬਹਿ ਬੂ ਜਾਂਦਾ, ਨਾਲੇ ਮੈਂ ਜੇਰ ਪਾ ਨਿੱਗਰ ਚੱਡੇ ਦੀ ਪੂਰੀ ਸਾਫ ਆ
ਹਾਂ, ਬਾਕੀ ਚੱਡਾ ਚੋਡਾ ਬੜਾ ਸਾਫ ਹੈ, ਚਾਰੇ ਥਾਣਾ। ਲਓ ਵੀ ਇਹ ਕਰੋ ਚੱਕ, ਠੀਕ ਆ ਜੀ। ਸੋ ਜੇਰ ਹੀ ਪੈਣੀ ਅਜੇ ਦੀ ਬਾਕੀ ਆ, ਬਾਕੀ ਸੂਸ ਵਾ ਕੇ ਗਰਮ ਵਾਲੀ ਹੋ ਜਾਊਗੀ ਸਿੱਧੀ ਸੁੱਧੀ।
ਵੱਡੇ ਢਾਂਚੇ ਦੀ ਆ। ਹਾਂਜੀ
ਕੱਦ ਪੁੱਤ ਵਾਲੀ ਹੈ, ਵੱਡੀ ਹੈ ਢਾਂਚੇ ਢੂੰਚੇ ਦੀ। ਸੋ ਇਹ ਵਾਰ ਆਪਾਂ ਜਿਹੜੀ ਤੁਹਾਨੂੰ ਦਿਖਾਤੀ ਹੈ, ਤੀਜਾ ਸੂਆ ਸੂਈ ਆਹ ਮਗਰ ਬੱਚਾ ਜੇ ਗਿੱਲੇ ਨਾੜੂ ਬੱਚਾ।
ਹਾਂਜੀ।
ਆਹ ਦੇਖੋ ਜੀ, ਅੱਛਾ ਵੀਰ ਸਤਨਾਮ, ਕੀ ਮੁੱਲ ਦੀ ਆ, ਕੀ ਡਿਮਾਂਡ ਕਰਦੇ ਦੀ?
ਮੁੱਲ ਜੇ ਸਾਡਾ ਵਜਨ ਵਟਾ ਵੀ ਭਾਵੇਂ ਸੱਤਰ ਬਹੱਤਰ ਹੀ ਕਰ ਲਈਏ ਜੀ, ਪਰ ਨਹੀਂ, ਆਪਾਂ ਪੈਂਹਠ ਹਜ਼ਾਰ ਦੀ ਪਹੁੰਚ ਕਰ ਦਾਂਗੇ, ਪੈਂਹਠ ਦੀ ਪਹੁੰਚ ਕਰ ਦਾਂਗੇ ਜੀ।
ਹਾਂ, ਇਹ ਪੈਂਹਠ ਦੀ। ਠੀਕ ਆ।
ਹਾਂਜੀ,
ਲਓ ਵੀ ਡਿਮਾਂਡ ਦੋ ਸੌ ਸੱਤਰ ਬਹੱਤਰ ਕੁਛ ਵੀ ਕਰਾ ਲਓ, ਠੀਕ ਆ ਜੀ।
ਵੱਡੇ ਢੰਗ ਦੇ ਦੀ ਚਲੋ ਚਲੋ ਆਪਾਂ ਗਰੰਟੀ ਕੋਈ ਨਹੀਂ ਦਿੰਦੇ, ਮਾਲ ਵੀਹ ਕਿਲੋ ਵਾਲਾ ਜੀ ਹੈ ਨਹੀਂ, ਆਪਾਂ ਤਾਂ ਨਹੀਂ ਗਰੰਟੀ ਦਿੰਦੇ ਵੀ।
ਹਾਂ, ਕੋਈ ਟੱਕਰ ਲਾਊਗੀ ਵੀਹ ਲੀਟਰ ਨੂੰ, ਆਉਂਦਾ ਕੀ ਆ।
ਹਾਂ ਹਾਂਜੀ ਹਾਂਜੀ
ਚਲੋ ਬਾਕੀ ਅੱਗੇ ਲਓ ਦੋਸਤੋ, ਸੇਵਾ ਦਾ ਦੁੱਧ ਆ। ਬਾਕੀ ਹੁਣ ਅੱਜ ਜਿਹੜੀ ਤੁਹਾਨੂੰ ਪੈਂਹਠ ਹਜ਼ਾਰ ਦੀ ਮਿਲ ਜੂਗੀ ਇਹ। ਸੋ ਸੱਤਰ ਬਹੱਤਰ ਹਜ਼ਾਰ ਦੀ ਡਿਮਾਂਡ ਤੇ ਪੈਂਹਠ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ। ਉਹੀ ਪ੍ਰੋਸੀਜਰ ਆ, ਕਿਲੋਮੀਟਰ ਜਿਹੜਾ ਸੇਮ ਹੀ, ਠੀਕ ਆ ਜੀ, ਸੌ ਕਿਲੋਮੀਟਰ ਦੇ ਵਿੱਚ ਪਹੁੰਚ ਆ। ਤੇ ਇਹ ਆਪਾਂ ਐਂਡ ਦੇ ਵਿੱਚ ਤੁਹਾਨੂੰ ਵੈੜ ਦਿਖਾਉਣੀ ਸੀ ਜਿਹੜੀ ਸੂਈ ਸਵਾਈ ਆ। ਤੇ ਬਾਕੀ ਨਗ ਜਿਹੜੇ ਅੱਜ ਜ਼ਿਆਦਾਤਰ ਤੋਕੜ ਗੱਭਣ ਸੀਗੇ ਵੀਰ ਸਤਨਾਮ ਸਿੰਘ ਹੋਣਾ ਦੇ ਕਿੱਲੇ ਤੇ, ਜਿੰਨੇ ਜਿੰਨੇ ਸਮੇਂ ਤੇ ਗੱਭਣ ਆ, ਜਿੰਨਾ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ, ਉਹਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ।
ਹਾਂਜੀ ਹਾਂਜੀ
ਇੱਥੇ ਆਣ ਕੇ ਮੇਰਾ ਵੀਰ ਚੋ ਕੇ ਡਾਕਟਰ ਸਾਹਿਬ ਤੋਂ ਪਾਸ ਕਰਾਉਣੀ ਚਾਹੁੰਦੇ ਹੋ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਆ ਉਦਾਂ ਹੀ ਤਸੱਲੀ ਕਰ ਦਿਓ।
ਜਿਸ ਤਰ੍ਹਾਂ ਵੀ ਕਿਸੇ ਦਾ ਮਨ ਲਈ ਤਸੱਲੀ ਹੋਵੇ ਉਦਾਂ ਕਰ ਸਕਦੇ ਆ ਜੀ।
ਹਾਂ ਲੈ ਵੀਰ ਸਤਨਾਮ, ਇੱਕ ਨੰਬਰ ਕਰ ਦਿਓ ਸਾਂਝੇ।
ਹਾਂਜੀ, ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ। ਮੇਨ ਨਿਸ਼ਾਨੀ ਆਪਣੀ ਹੈਗੀ, ਪਹਿਲੀ ਗੱਲ ਭੈਣ ਭਰਾ ਨੂੰ ਪਤਾ ਹੀ ਹੈ, ਗ੍ਰੈਂਡ ਕੈਰੋਂ ਦੀ।
ਠੀਕ ਹੈ ਜੀ,
ਹਾਂਜੀ, ਪੈਲਸ ਲਾ ਕੋਈ ਸੜਕ ਨਿਕਲਦੀ ਹੈ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਇਹ ਦੱਸੋ ਐਡਰੈਸ ਐਡਰੈਸ ਤੁਸੀਂ ਕਨਫਰਮ ਕਰ ਲਿਆ। ਮਾਲ ਤਕਰੀਬਨ ਅੱਠ ਦਸ ਬਾਰਾਂ ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਕਿੱਲੇ ਤੇ। ਆਓ ਜਦੋਂ ਮਰਜ਼ੀ, ਠੀਕ ਆ ਜੀ। ਵੀਡੀਓ ਵੇਖ ਕੇ ਆਉਣਾ ਕਿਸੇ ਭਰਾ ਨੇ, ਬਗੈਰ ਵੀਡੀਓ ਤੋਂ ਵੀ ਤੁਸੀਂ ਵਿਜ਼ਿਟ ਕਰ ਜਾਓਗੇ ਤੇ ਅੱਠ ਦਸ ਨਗ ਜਿਹੜੇ ਆ ਮੌਜੂਦ ਹੁੰਦੇ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।